ਤੇ ਇਹ ਸਬਸਿਡੀ ਦੇ ਵਿੱਚ ਪਾਸ ਵਾ ਬਾਗਬਾਨੀ ਵਿਭਾਗ ਤੋਂ।
ਓਕੇ ਜੀ।
ਉਹਦੇ ਵਿੱਚ ਲੇਡੀਜ਼ ਦੇ ਨਾਮ ਤੇ 2,45,000 ਦੀ ਸਬਸਿਡੀ ਮਿਲਦੀ ਆ।
ਹਾਂਜੀ।
ਉਹਦੇ ਵਿੱਚ ਜ਼ਮੀਨ ਹੋਣੀ ਲਾਜ਼ਮੀ ਆ।
ਠੀਕ ਹੈ।
ਤੇ ਜੈਂਟਸ ਦੇ ਨਾਮ ਤੇ 1,96,000 ਦੀ ਸਬਸਿਡੀ ਆ।
ਅੱਛਾ ਜੀ।
ਤੇ ਇਹ ਸਾਰੀਆਂ ਕਸੌਟੀਆਂ ਤੇ ਖਰਾ ਉਤਰਦਾ, ਸਰਕਾਰ ਜੋ ਮੰਗਦੀ ਆ ਇਹਦੇ ਸਾਰਾ ਅਪਰੂਵਡ ਆ।
ਇਹ ਕਿੰਨੇ ਚ ਪੈਂਦਾ ਜੀ tractor ਇਹ?
ਇਹ tractor ਪਹਿਲਾਂ GST ਤੋਂ ਪਹਿਲਾਂ ਸੀ 675 ਦਾ।
ਹਾਂਜੀ।
ਹੁਣ ਇਹ 6.25 ਦਾ ਪੈਂਦਾ।
6.25 ਦਾ।
ਹਾਂਜੀ।
ਯਾਨੀ ਕਿ ਜੇ ਆਪਾਂ ਲੇਡੀਜ਼ ਦੇ ਨਾਂ ਤੇ ਲਈਏ ਤਾਂ 4 ਲੱਖ ਦਾ ਰਹਿ ਜਾਂਦਾ।
4 ਲੱਖ ਦਾ ਰਹਿ ਜਾਂਦਾ ਜੀ। ਜਿਵੇਂ ਇੰਜਣ ਆਉਂਦਾ ਸੀਗਾ ਤੇ ਗੇਅਰ ਬਾਕਸ ਆਉਂਦਾ ਸੀਗਾ, ਹੁਣ ਲਿਫਟ ਵੀ ਜਾਪਾਨ ਤੋਂ ਹੀ ਆਉਂਦੀ ਆ।
ਇਹ ਫਿਰ ਹੁਣ ਅਸੈਂਬਲ ਹੀ ਹੁੰਦਾ ਇੱਥੇ?
ਸਿਰਫ ਅਸੈਂਬਲ ਹੁੰਦਾ, ਬਾਕੀ ਸਾਰਾ ਸਮਾਨ ਇਹਦਾ ਜਾਪਾਨ ਤੋਂ ਹੀ ਆਉਂਦਾ।
ਓਕੇ ਜੀ।
ਹਾਂਜੀ, ਬਾਕੀ ਟਾਇਰ, ਸ਼ੋ, ਮਰਗਾੜ ਇਹ ਇੱਥੇ ਬਣਦੇ ਆ।
ਹਾਂਜੀ।
ਬਾਕੀ ਜਿਹੜਾ ਇਹਦਾ ਅੰਦਰਲਾ ਢਾਂਚਾ ਸਾਰਾ ਜਾਪਾਨੀ ਆ।
ਕੰਪਨੀ ਨੇ ਇੱਕ ਫੀਚਰ ਹੋਰ ਦੇ ਦਿੱਤਾ, ਆਪਣਾ ਜਿਹੜਾ PTO ਦਾ ਕਲੱਚ ਹੈ, ਜੇ ਅਗਰ ਇਹ ਕਿਤੇ ਲੱਗਾ ਹੋਇਆ ਏ, ਆਹ ਗੇਅਰ ਆਪਣਾ ਨਿਊਟਰਲ ਹੈ, ਤੇ ਜੇ ਅਸੀਂ tractor ਸਟਾਰਟ ਕਰਾਂਗੇ, tractor ਸਟਾਰਟ ਨਹੀਂ ਹੋਏਗਾ।
ਹਾਂਜੀ, ਸਟਾਰਟ ਨਹੀਂ ਹੋਣਾ ਗਾ। ਓਕੇ ਜੀ।
ਸੇਫਟੀ ਫੀਚਰ ਕੰਪਨੀ ਨੇ ਦੇ ਦਿੱਤਾ।
ਕੋਈ ਵੀ ਹੋਰ ਕੰਪਨੀ ਕਿਸਾਨ ਦੇ ਕੰਫਰਟ ਬਾਰੇ ਧਿਆਨ ਨਹੀਂ ਦੇ ਰਹੀ, ਬਟ kubota ਆਪਣੇ ਛੋਟੇ ਸੈਗਮੈਂਟ ਤੋਂ ਵੀ ਜਿਹੜਾ ਕਿਸਾਨ ਦਾ ਕੰਫਰਟ ਹੈ ਉਹਨੂੰ ਧਿਆਨ 'ਚ ਰੱਖਦੀ ਹੈ।
ਹਾਂਜੀ।
ਤੇ ਇਹਦੇ 'ਚ ਵੀ ਟਵਿਨ ਬੈਲੈਂਸਰ ਸ਼ਾਫਟਸ ਹੈ, ਮਤਲਬ ਤੁਸੀਂ 2 ਘੰਟੇ, 4 ਘੰਟੇ ਜਾਂ ਪੂਰਾ ਦਿਨ ਵੀ ਕੰਮ ਕਰਕੇ ਉਤਰਦੇ ਹੋ ਤਾਂ ਜਿੱਦਾਂ ਤੁਸੀਂ ਗੱਡੀ ਤੋਂ ਉਤਰਦੇ ਹੋ ਉੱਦਾਂ ਤੁਸੀਂ tractor ਦੇ ਆਰਾਮ ਨਾਲ ਤੁਸੀਂ ਇਹਨੂੰ ਵਰਤੋਂ ਕਰਦੇ ਹੋ।
ਹਾਂ, ਠੀਕ।
ਇੱਥੋਂ 1800 kg, ਠੀਕ ਹੈ ਜੀ, ਇੱਥੇ ਆ ਜਾਂਦੀ ਹੈਗੀ ਆ ਆਪਣੀ 2000 kg ਤੇ ਇੱਥੇ 2100 kg ਦੀ ਜਾਣੀ ਕਿ ਜਿਹੜੀ ਲਿਫਟ ਕਪੈਸਿਟੀ ਆ ਜਾਂਦੀ ਆ।
ਹਾਂਜੀ, 2100 ਕੇ ਜੀ। ਠੀਕ ਹੈ ਜੀ।
ਕੁਛ ਜ਼ਿਮੀਂਦਾਰ ਕਹਿੰਦੇ ਆ ਜੇ ਸਾਨੂੰ ਡੂਅਲ ਸਪੀਡ ਵੀ ਚਾਹੀਦਾ, ਪਲੱਸ ਰਿਵਰਸ ਵੀ ਚਾਹੀਦਾ।
ਹਾਂਜੀ ਹਾਂਜੀ,
ਉਹਨਾਂ ਲਈ ਕੰਪਨੀ ਨੇ ਇੱਕ ਐਡ ਔਨ ਐਕਸਟਰਾ ਜਾਣੀ ਕਿ ਦਿੱਤਾ ਹੋਇਆ ਆ। ਆਹ ਪਲੇਟ ਖੋਲਦੀ ਆ, ਜਿਵੇਂ ਆਪਾਂ ਰੋਟਾਵੇਟਰ ਦੀ ਪਲੇਟ ਖੋਲ ਕੇ ਗਰਾਰੀ ਬਦਲੀ ਦੀ ਆ, ਇਹਦੀਆਂ ਦੋ ਗਰਾਰੀਆਂ ਬਦਲ ਕੇ, ਠੀਕ ਹੈ ਜੀ, 750 ਵਾਲਾ ਮਾਡਲ ਹੀ ਰਿਵਰਸ ਮਾਡਲ ਹੋ ਜਾਂਦਾ।
ਗਰਾਰੀ ਬਦਲ ਗਿਆ। ਹਾਂਜੀ। ਲਓ ਵੀ ਸੋਹਣੇ, ਅੱਜ ਆਪਾਂ ਖੜੇ ਹਾਂ kubota Singh tractors ਡੀਲਰਸ਼ਿਪ ਤੇ ਹੁਸ਼ਿਆਰਪੁਰ ਦੇ ਵਿੱਚ। ਅੱਜ ਆਪਾਂ ਤੁਹਾਨੂੰ ਮਿਲਾਉਣੇ ਬਾਈ ਉਹਨਾਂ ਨਾਲ, ਨਾਲ ਆਪਣੇ ਬਾਈ ਜੀ ਹੋਣਗੇ, ਬਾਈ ਜਸਪਿੰਦਰ ਜੀ ਤੇ ਬਾਈ ਸਰਬਜੀਤ ਸਿੰਘ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਡੀਲਰਸ਼ਿਪ ਬਾਰੇ ਆਪਣੇ ਪੂਰੇ ਡਿਟੇਲ ਚ ਦੱਸ ਦਈਏ ਜੀ।
ਭਾਜੀ। ਅਸੀਂ 2022 ਦੇ ਵਿੱਚ kubota ਦਾ ਕੰਮ ਸ਼ੁਰੂ ਕੀਤਾ ਸੀਗਾ ਤੇ ਪਹਿਲਾਂ 2015 'ਚ ਅਸੀਂ ਹੋਰ ਟਰੈਕਟਰਾਂ ਦੀ ਡੀਲਰਸ਼ਿਪ ਵੀ ਰੱਖੀ ਆ ਤੇ 2022 ਦੇ ਵਿੱਚ ਅਸੀਂ kubota company ਦੇ ਨਾਲ ਜੁੜੇ ਹਾਂ ਤੇ ਸਾਨੂੰ ਪ੍ਰੋਡਕਟ ਵਧੀਆ ਲੱਗਾ, ਜਾਪਾਨੀ ਪ੍ਰੋਡਕਟ ਆ ਤੇ ਸਾਇਲੈਂਟ ਸੀਗਾ।
ਹਾਂਜੀ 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 ਹਾਂਜੀ,
ਤੇ ਕੰਪਨੀ ਵਾਲਿਆਂ ਨੇ ਪਹਿਲਾਂ ਸਾਡੇ ਕੋਲ tractor ਛੱਡਿਆ ਤੇ ਅਸੀਂ ਉਹਨੂੰ ਚਲਾ ਕੇ ਦੇਖਿਆ, ਫਿਰ ਡੀਲਰਸ਼ਿਪ ਅਸੀਂ ਲਈ।
ਠੀਕ ਹੈ ਜੀ।
ਸਾਰੇ ਤੱਥਾਂ 'ਤੇ tractor ਵਧੀਆ ਮਤਲਬ ਕਿ ਚੱਲਦਾ ਆ।
ਵੀ ਪਹਿਲਾਂ ਖੁਦ ਰਿਵਿਊ ਲਿਆ ਪੂਰਾ tractor ਦਾ, ਆਪ ਟਰਾਇਲ ਕੀਤਾ ਪੂਰਾ।
ਹਾਂ, ਪਹਿਲਾਂ ਟਰਾਇਲ ਕੀਤਾ ਇੱਕ ਸਾਲ, 2021 ਦੇ ਵਿੱਚ tractor ਸਾਡੇ ਕੋਲ ਛੱਡ ਗਏ ਸੀਗੇ ਤੇ 2022 ਦੇ ਵਿੱਚ ਅਸੀਂ ਡਿਸੀਜਨ ਲੈ ਕੇ ਡੀਲਰਸ਼ਿਪ ਓਪਨ ਕੀਤੀ ਆ।
ਅੱਛਾ ਜੀ। ਅੱਛਾ ਜੀ। ਓਕੇ।
ਤੇ tractor ਦੇ ਸਾਰੇ ਮੈਂ ਇੰਪਲੀਮੈਂਟਾਂ 'ਤੇ ਚਲਾ ਕੇ ਦੇਖਿਆ ਤੇ tractor ਕਿਸੇ ਗੱਲੋਂ ਨਹੀਂ ਦੱਬਦਾ ਤੇ ਨਾ ਕੋਈ ਰਿਪੇਅਰ ਕੱਢਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਫਿਰ ਅਸੀਂ ਡਿਸੀਜਨ ਲੈ ਕੇ ਡੀਲਰਸ਼ਿਪ ਓਪਨ ਕਰਕੇ ਤੇ tractor ਵਾਹਿਗੁਰੂ ਦੀ ਕਿਰਪਾ ਦੇ ਨਾਲ ਕਾਫੀ ਸੇਲ ਹੋ ਗਏ ਆ ਤੇ 325 tractor ਅਸੀਂ ਸੇਲ ਕਰ ਚੁੱਕੇ ਹਾਂ 2022 ਤੋਂ ਲੈ ਕੇ ਅੱਜ ਤੱਕ।
ਹਾਂਜੀ, ਠੀਕ ਹੈ ਜੀ। ਓਕੇ।
ਤੇ ਮਤਲਬ ਕਿ ਹੁਣ ਇਸ ਸਾਲ ਦੀ ਸੇਲ ਬਹੁਤ ਵਧੀਆ ਜਾ ਰਹੀ ਆ।
ਹਾਂਜੀ।
ਤੇ ਇੱਕ ਸਾਡਾ ਨਵਾਂ ਪ੍ਰੋਡਕਟ ਆਇਆ ਪੰਪਾ ਲਿਫਟ, ਤੇ ਉਹਦੇ ਬਾਰੇ ਤੁਹਾਨੂੰ ਦੱਸਾਂਗੇ।
ਹਾਂਜੀ,
ਤੇ ਤੁਸੀਂ
ਠੀਕ ਹੈ। ਅੱਜ ਦੀ ਵੀਡੀਓ ਆਪਾਂ ਇੱਥੇ ਕਰਨੀ ਹੈ ਜਾਂ ਖੇਤ ਦੇ ਵਿੱਚ ਕੋਈ ਟਰਾਇਲ ਦੇਣਾ ਜਾਂ ਕੀ ਹੈ ਜੀ?
ਪਹਿਲਾਂ ਤੁਹਾਨੂੰ ਇੱਥੇ ਥੋੜ੍ਹਾ ਜਿਹਾ ਦੱਸਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਖੇਤ ਦੇ ਵਿੱਚ ਟਰਾਇਲ ਵੀ ਕਰਾਂਗੇ, ਤੁਹਾਨੂੰ ਟਰਾਇਲ ਕਰਕੇ ਵੀ ਦਿਖਾ ਲਾਂਗੇ ਤੇ ਕਿਵੇਂ ਇਹ tractor ਕੰਮ ਕਰਦਾ, ਕਿੱਦਾਂ ਸਾਇਲੈਂਟ ਆ, ਕਿੱਦਾਂ ਇਹ ਆਪਣਾ ਸਾਰਾ ਮਤਲਬ ਦਿਖਾਲਦਾ ਆ।
ਹਾਂਜੀ। ਅੱਛਾ ਜੀ, ਓਕੇ, ਬਿਲਕੁਲ ਜੀ ਬਿਲਕੁਲ। ਤੇ ਆਪਾਂ ਚੱਲੀਏ ਫਿਰ ਟਰੈਕਟਰਾਂ ਵੱਲ ਨੂੰ ਜੀ।
ਹਾਂਜੀ, ਆ ਜਾਓ ਜੀ। ਹਾਂਜੀ, ਇਹ 27 HP tractor ਆ ਆਪਣਾ, ਇਹ 4 ਵੀਲ ਡਰਾਈਵ ਦੇ ਵਿੱਚ ਆਉਂਦਾ ਜੀ ਤੇ ਲੋ ਹਾਈ ਮੀਡੀਅਮ ਇਹਦੇ ਵਿੱਚ ਗੇਅਰ ਬਾਕਸ ਲੱਗਾ ਹੋਇਆ ਆ ਤੇ ਸਿੰਕਰੋਮੈਸ਼ ਗੇਅਰ ਬਾਕਸ ਵਾ।
ਹਾਂਜੀ। ਅੱਛਾ ਜੀ, ਓਕੇ, ਠੀਕ ਹੈ ਜੀ।
ਤੇ ਇਹ ਜਿਹੜਾ tractor ਆ ਆਪਣੇ ਆਪ ਦੇ ਵਿੱਚ ਇੱਕ ਖੂਬੀ ਆ, ਕਹਿਣ ਦਾ ਭਾਵ ਕਿ ਜਿੰਨੇ ਛੋਟੇ tractor ਅਸੀਂ ਵੇਚਦੇ ਆ ਮਾਰਕੀਟ ਦੇ ਵਿੱਚ, ਦੂਜੇ ਡੀਲਰ ਵੀ ਵੇਚਦੇ ਆ, ਤੇ ਇਹ ਸਬਸਿਡੀ ਦੇ ਵਿੱਚ ਪਾਸ ਵਾ ਬਾਗਬਾਨੀ ਵਿਭਾਗ ਤੋਂ।
ਹਾਂਜੀ। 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 ਓਕੇ। ਓਕੇ ਜੀ।
ਉਹਦੇ ਵਿੱਚ ਲੇਡੀਜ਼ ਦੇ ਨਾਮ ਤੇ 2,45,000 ਦੀ ਸਬਸਿਡੀ ਮਿਲਦੀ ਆ, ਉਹਦੇ ਵਿੱਚ ਜ਼ਮੀਨ ਹੋਣੀ ਲਾਜ਼ਮੀ ਆ, ਤੇ ਜੈਂਟਸ ਦੇ ਨਾਮ ਤੇ 1,96,000 ਦੀ ਸਬਸਿਡੀ ਆ।
ਹਾਂਜੀ। ਠੀਕ ਹੈ। ਅੱਛਾ ਜੀ।
ਤੇ ਇਹ ਸਾਰੀਆਂ ਕਸੌਟੀਆਂ ਤੇ ਖਰਾ ਉਤਰਦਾ, ਸਰਕਾਰ ਜੋ ਮੰਗਦੀ ਆ ਇਹਦੇ ਸਾਰਾ ਅਪਰੂਵਡ ਆ।
ਇਹ ਕਿੰਨੇ 'ਚ ਪੈਂਦਾ ਜੀ tractor ਇਹ?
ਇਹ tractor ਪਹਿਲਾਂ GST ਤੋਂ ਪਹਿਲਾਂ ਸੀ 675 ਦਾ, ਹੁਣ ਇਹ 6.25 ਦਾ ਪੈਂਦਾ।
ਹਾਂਜੀ। 6.25 ਦਾ, ਯਾਨੀ ਕਿ ਜੇ ਆਪਾਂ ਲੇਡੀਜ਼ ਦੇ ਨਾਂ ਤੇ ਲਈਏ ਤਾਂ 4 ਲੱਖ ਦਾ ਰਹਿ ਜਾਂਦਾ ਵਾ।
ਹਾਂਜੀ, 4 ਲੱਖ ਦਾ ਰਹਿ ਜਾਂਦਾ ਜੀ।
ਠੀਕ ਹੈ।
ਤੇ ਇੱਕ ਇਹਦੇ ਵਿੱਚ 24 HP ਵੀ ਆਉਂਦਾ ਆ ਤੇ ਇੱਕ 21 HP ਵੀ ਆਉਂਦਾ।
ਅੱਛਾ ਜੀ। ਠੀਕ ਹੈ, ਇਹ ਵੱਡਾ ਆ ਗਿਆ।
21, ਹਾਂ, ਇਹ ਵੱਡਾ ਆ।
ਇਹਦੇ ਮਗਰ ਰੋਟਾਵੇਟਰ ਕਿੰਨਾ ਚੱਲ ਜਾਂਦਾ ਜੀ?
ਇਹਦੇ ਮਗਰ ਰੋਟਾਵੇਟਰ 3 ਤੋਂ ਲੈ ਕੇ 5.5 ਫੁੱਟ ਤੱਕ ਚੱਲ ਜਾਂਦਾ ਜੀ।
ਇਸ ਤੋਂ ਬਾਅਦ ਅੱਗੇ ਆ ਗਿਆ ਜੀ ਆਪਣਾ 4201।
ਇਸ ਤੋਂ ਬਾਅਦ ਅੱਗੇ ਆ ਗਿਆ ਜੀ 4201।
ਹਾਂਜੀ।
ਇਹ ਪਹਿਲਾਂ ਕੰਪਨੀ ਨੇ ਅਗਸਤ ਮਹੀਨੇ 'ਚ ਲਾਂਚ ਕੀਤਾ ਇਸ ਸਾਲ ਹੀ 2025 'ਚ, ਕਿਉਂਕਿ ਸਾਡੇ ਇੱਥੇ ਮਾਰਕੀਟ ਜਿਹੜੀ ਆ ਆਲੂ ਦੀ ਆ, ਉਹਦੇ ਕਰਕੇ ਸਾਨੂੰ 13 ਦੇ ਟਾਇਰ ਚਾਹੀਦੇ ਸੀਗੇ।
ਹਾਂਜੀ। ਹਾਂਜੀ। ਠੀਕ ਹੈ।
ਤੇ 13 ਦੇ ਟਾਇਰ ਹੋਣ ਕਰਕੇ ਮਿੱਟੀ ਵੀ ਚੜਾਉਂਦਾ ਆਲੂਆਂ ਨੂੰ, ਬਿਜਾਈ ਵੀ ਕਰ ਦਿੰਦਾ ਵਧੀਆ, ਤੇ ਇਹ ਸਿਆੜ ਤੋਂ ਸਿਆੜ ਦੀ ਜਿਹੜੀ ਦੂਰੀ ਆ ਜੀ ਟਾਇਰਾਂ ਦੀ, ਉਹ ਐਨ ਪ੍ਰੋਪਰ ਚੱਲਦਾ।
ਹਾਂਜੀ। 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 ਠੀਕ ਹੈ।
ਤੇ ਇਸ ਕਰਕੇ ਇਹ ਸਾਡਾ ਹੁਸ਼ਿਆਰਪੁਰ ਦਾ ਕਿੰਗ ਵਾ tractor.
ਵੀ ਯਾਨੀ ਕਿ ਇਹਨੂੰ ਪੋਟੈਟੋ ਸਪੈਸ਼ਲ ਕਹਿ ਸਕਦੇ ਹਾਂ।
ਹਾਂਜੀ, ਪੋਟੈਟੋ ਸਪੈਸ਼ਲ ਕਹਿ ਸਕਦੇ ਆ। ਪੂਰੇ ਪੰਜਾਬ 'ਚੋਂ ਸਾਡੇ ਹੁਸ਼ਿਆਰਪੁਰ 'ਚ ਹੀ ਇਹ tractor ਵਿਕਿਆ 4201।
ਅੱਛਾ ਜੀ।
ਹਾਂਜੀ, 5-6 tractor ਸੇਲ ਕੀਤੇ ਅਸੀਂ, ਮਤਲਬ ਕਿ ਹੁਸ਼ਿਆਰਪੁਰ 'ਚ ਹੀ ਵਿਕੇ ਆ, ਹੋਰ ਕਿਤੇ ਨਹੀਂ ਵਿਕਿਆ।
ਠੀਕ ਹੈ। ਓਕੇ। ਵੀ ਜਿਹੜੇ ਵੀ ਲੈ ਕੇ ਗਏ ਕਸਟਮਰ ਸੰਤੁਸ਼ਟ ਹੋ ਗਏ, ਹਾਂ ਪੂਰੇ ਹੋ ਗਏ, ਹਨਾ?
ਸੈਟੀਸਫਾਈ ਆ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਨਾ ਇਹਦੇ ਤੇ ਅੱਜ ਆਪਾਂ ਇੰਪਲੀਮੈਂਟ ਕਿਹੜਾ ਚਲਾਉਣਾ ਜੀ?
ਇਹਦੇ ਤੇ ਇੰਪਲੀਮੈਂਟ ਤੁਹਾਨੂੰ ਟਿੱਲਰ ਚਲਾ ਕੇ ਦਿਖਾ ਦਾਂਗੇ 11 ਜੀ, ਤੇ ਰੋਟਾਵੇਟਰ ਵੀ ਚਲਾ ਸਕਦੇ ਆ, ਸਾਰੀਆਂ ਚੀਜ਼ਾਂ ਹੈਗੀਆਂ ਆਪਣੇ ਕੋਲੇ।
ਹਾਂਜੀ। ਓਕੇ, ਠੀਕ ਹੈ।
ਹਾਂਜੀ,
ਤੇ ਉਸ ਤੋਂ ਅੱਗੇ ਆ ਗਿਆ ਜੀ ਆਪਣਾ ਇਹ ਪੰਪ ਵਾਲੇ ਦੇ ਵਿੱਚ ਆ ਗਿਆ ਜੀ ਇਹ।
ਇਹ ਨਵਾਂ ਮਾਡਲ ਲਾਂਚ ਹੋਇਆ ਸੀ, ਇਹਦੇ ਨਾਲ ਹੀ ਲਾਂਚ ਹੋਇਆ ਸੀਗਾ ਪੰਪਾ ਲਿਫਟ ਦੇ ਵਿੱਚ।
ਅੱਛਾ ਜੀ।
ਇਹ ਇੱਕ ਤਾਂ ਇਹਦੇ ਵਿੱਚ ਆ ਸਟਿੱਕਰ ਜਿਹੜੇ ਆ ਕ੍ਰੋਮ ਦੇ ਕਰ ਦਿੱਤੇ ਆ, ਤੇ ਆਪਣੇ ਇਹਦੇ ਵਿੱਚ ਪੰਪਾ ਲੀਵਰ ਲਾਤਾ, ਤੇ ਲਿਫਟ ਜਿਹੜੀ ਆ ਜਾਪਾਨ ਤੋਂ ਹੀ ਤਿਆਰ ਹੋ ਕੇ ਆਈ ਆ।
ਹਾਂਜੀ। ਹਾਂਜੀ।
ਜਿਵੇਂ ਇੰਜਣ ਆਉਂਦਾ ਸੀਗਾ ਤੇ ਗੇਅਰ ਬਾਕਸ ਆਉਂਦਾ ਸੀਗਾ, ਹੁਣ ਲਿਫਟ ਵੀ ਜਾਪਾਨ ਤੋਂ ਹੀ ਆਉਂਦੀ ਆ।
ਹੂੰ। ਇਹ ਫਿਰ ਹੁਣ ਅਸੈਂਬਲ ਹੀ ਹੁੰਦਾ ਇੱਥੇ?
ਸਿਰਫ ਅਸੈਂਬਲ ਹੁੰਦਾ, ਬਾਕੀ ਸਾਰਾ ਸਮਾਨ ਇਹਦਾ ਜਾਪਾਨ ਤੋਂ ਹੀ ਆਉਂਦਾ।
ਓਕੇ ਜੀ।
ਹਾਂਜੀ, ਬਾਕੀ ਟਾਇਰ, ਸ਼ੋ, ਮਰਗਾੜ ਇਹ ਇੱਥੇ ਬਣਦੇ ਆ, ਬਾਕੀ ਜਿਹੜਾ ਇਹਦਾ ਅੰਦਰਲਾ ਢਾਂਚਾ ਸਾਰਾ ਜਾਪਾਨੀ ਆ।
ਹਾਂਜੀ। ਓਕੇ।
ਹਾਂਜੀ,
ਤੇ ਚੱਲੀਏ ਆਪਾਂ ਖੇਤ ਵੱਲ ਨੂੰ ਹੁਣ ਚੱਲੀਏ ਜੀ, ਹਨਾ?
ਹਾਂਜੀ, ਖੇਤ ਵੱਲ ਨੂੰ ਚੱਲਦੇ ਹਾਂ ਜੀ।
ਠੀਕ ਹੈ ਜੀ। ਲਓ ਵੀ ਸੋਹਣਿਓ, ਆਪਾਂ ਆ ਗਏ ਹਾਂ ਇਸ ਵਕਤ ਖੇਤ ਦੇ ਵਿੱਚ। ਬਾਈ ਹੁਣਾਂ ਦੀ ਪੂਰੀ ਟੀਮ, ਕੰਪਨੀ ਦੀ ਪੂਰੀ ਟੀਮ ਖੜੀ ਹੋਈ ਆ। ਇਹਨਾਂ ਚਾਰ ਟਰੈਕਟਰਾਂ ਬਾਰੇ ਗੱਲ ਕਰਨੀ ਆ ਆਪਾਂ। ਇਸ tractor ਬਾਰੇ ਸਭ ਤੋਂ ਪਹਿਲਾਂ ਬਾਈ ਹੁਣੀ ਕਹਿੰਦੇ ਖਾਸ ਗੱਲ ਕਰਨੀ ਆ, ਕਿਉਂਕਿ ਪੋਟੈਟੋ ਸਪੈਸ਼ਲ ਹੈ tractor. ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਸ tractor ਬਾਰੇ ਆਪਾਂ ਜਿਹੜੀ ਪਹਿਲਾਂ ਗੱਲ ਕਰਨੀ, ਤੁਸੀਂ ਕਹਿੰਦੇ ਵੀ ਪੋਟੈਟੋ ਸਪੈਸ਼ਲ ਆ ਨਾ, ਜਿਵੇਂ ਬਾਈ ਉਹਨਾਂ ਨੇ ਅਸੀਂ ਪਹਿਲਾਂ ਉੱਥੇ ਗੱਲ ਕੀਤੀ ਆ ਉਹ ਡੀਲਰਸ਼ਿਪ ਤੇ, ਤੇ ਵੀ ਤੁਸੀਂ ਇਹਦੇ ਬਾਰੇ ਦੱਸੋਗੇ ਖਾਸ ਕੀ ਇਹਦੇ ਵਿੱਚ ਆਇਆ ਵਾ?
ਦੇਖੋ ਜੀ, ਪਹਿਲੇ ਤੇ ਧੰਨਵਾਦ ਕਰਨਾ ਚਾਹੂੰਗਾ ਸਾਰੇ ਸਰੋਤਿਆਂ ਦਾ ਜਿਹੜੇ ਤੁਹਾਡੇ ਵੀਡੀਓ ਰਾਹੀਂ ਜੁੜੇ ਹੋਏ ਹੈ।
ਧੰਨਵਾਦ ਜੀ।
ਤੇ ਹੁਣ ਮੈਂ ਗੱਲ ਕਰਾਂਗਾ tractor ਬਾਰੇ।
ਹਾਂਜੀ
ਕੰਪਨੀ ਨੇ ਇੱਕ ਹੈ 4201 tractor ਲਾਂਚ ਕੀਤਾ ਹੈ, ਛੋਟੇ ਜ਼ਿਮੀਂਦਾਰਾਂ ਨੂੰ ਖਾਸ ਧਿਆਨ ਰੱਖਦੇ ਹੋਏ ਆਪਣੇ ਸੈਗਮੈਂਟ 'ਚ।
ਹਾਂਜੀ।
ਜਿੱਦਾਂ ਕਿ ਤੁਸੀਂ ਜਾਣਦੇ ਹੋ, ਹੋਰ ਵੀ ਕੰਪੀਟੀਸ਼ਨ ਦੇ tractor ਨੇ ਇਸ ਰੇਂਜ 'ਚ, ਬਟ ਜੋ ਫੀਚਰਸ kubota ਦੇ ਰਹੀ ਉਹ ਕੋਈ ਵੀ ਨਹੀਂ ਦੇ ਰਹੀ।
ਹਾਂਜੀ।
ਇਹ ਇਕਲੌਤਾ tractor ਹੈ ਜਿਹੜਾ 42 HP ਵਿਚਕਾਰ 4 ਸਿਲੰਡਰ ਆ ਰਿਹਾ ਹੈ, ਸਿੰਕਰੋਮੈਸ਼ ਗੇਅਰ ਬਾਕਸ ਹੈਗਾ ਇਹਦੇ 'ਚ। ਮਤਲਬ ਤੁਸੀਂ ਮੰਨ ਲਓ ਟਰਾਲੀ ਦਾ ਕੰਮ ਲੈ ਰਹੇ ਹੋ, ਤੁਹਾਨੂੰ ਬਾਰ-ਬਾਰ ਗੇਅਰ ਸ਼ਿਫਟਿੰਗ ਦੀ ਦਿੱਕਤ ਨਹੀਂ ਕਿ ਤੁਸੀਂ ਵੱਡੇ ਗੇਅਰ ਤੋਂ ਛੋਟਾ ਗੇਅਰ ਵੀ ਬੜੇ ਆਰਾਮ ਨਾਲ ਕੰਫਰਟੇਬਲੀ ਪਾ ਰਹੇ ਹੋ।
ਹਾਂਜੀ।
ਜੋ ਇੱਕ ਫੀਚਰ ਕਹਿ ਲਓ ਕਿ ਵੱਡੇ ਟਰੈਕਟਰਾਂ 'ਚ ਆਉਂਦਾ ਸੀ, ਉਹ ਕੰਪਨੀ ਨੇ ਛੋਟੇ 'ਚ ਵੀ ਦਿੱਤਾ।
ਛੋਟੇ ਜਿਹੇ।
ਦੂਜੀ ਚੀਜ਼ ਕੀ ਹੈ, ਇਹਦਾ ਜਿਹੜਾ ਇੰਜਨ ਹੈਗਾ kubota ਦਾ ਆਪ ਦਾ ਇੰਜਨ ਹੈ।
ਅੱਛਾ ਜੀ।
kubota ਕਿਸੇ ਤੋਂ ਬਾਹਰੋਂ ਤੋਂ ਇੰਜਨ ਨਹੀਂ ਲੈਂਦੀ, kubota ਦਾ ਆਪ ਦਾ ਇੰਜਨ ਹੈ, 4 ਸਿਲੰਡਰ ਇੰਜਨ ਹੈ। ਇਹਦੇ 'ਚ ਖਾਸ ਤਰ੍ਹਾਂ ਦੀ ਇੱਕ ਟੈਕਨੋਲੋਜੀ ਹੈ ਜਿਹਨੂੰ ਅਸੀਂ ਕਹਿੰਦੇ KQ4P technology ਹੈ, ਜਿਹਦੇ ਵਿਚਕਾਰ ਇਹਦੇ ਪਿਸਟਨਸ ਤੇ ਗ੍ਰਿਫੀਨ ਦੀ ਕੋਟਿੰਗ ਹੈ, ਜਿਹਦੇ ਕਰਕੇ ਇਹ ਜਿਹੜਾ ਪਿਸਟਨ ਹੈ ਉਹ ਬੜਾ ਹੀ ਫ੍ਰਿਕਸ਼ਨਲੈਸ ਮੂਵ ਕਰਦਾ ਹੈ ਤੇ ਸਾਨੂੰ ਜ਼ਿਆਦਾ ਪਾਵਰ ਕੱਢ ਕੇ ਦਿੰਦਾ ਘੱਟ ਤੇਲ ਖਰਚੇ, ਜੋ ਕਿ ਇਸ tractor ਦੀ ਖਾਸ USP ਵੀ ਹੈਗੀ ਸੈਲਿੰਗ ਦੀ।
ਅੱਛਾ ਜੀ। ਓਕੇ। ਠੀਕ ਹੈ ਜੀ।
ਬਾਕੀ ਇਹ tractor 13 ਦੇ ਟਾਇਰਾਂ 'ਚ ਆਉਂਦਾ ਤੇ ਆਪਣੇ ਖਾਸ ਕਰ ਸਬਜ਼ੀ ਵਾਲੇ ਜਾਂ ਆਲੂ ਵਾਲੇ ਕਸਟਮਰਸ ਲਈ ਹੈ।
ਹਾਂਜੀ
ਨਾਲ ਇਹਦੇ 'ਚ ਕੁਛ ਐਡ ਔਨ ਫੀਚਰਸ ਨੇ, ਜਿੱਦਾਂ ਕਿ ਸ਼ਟਲ ਸ਼ਿਫਟ ਹੈ, ਮਕੈਨੀਕਲ ਸ਼ਟਲ ਸ਼ਿਫਟ ਹੈ, ਡਿਸਕ ਬ੍ਰੇਕਾਂ, ਵੈਟ ਡਿਸਕ ਬ੍ਰੇਕਾਂ ਇਹਦੀਆਂ, ਤੇ ਪਾਵਰ ਸਟੀਅਰਿੰਗ ਹੈ, ਉਹ ਵੀ ਡੂਅਲ ਐਕਟਿੰਗ ਪਾਵਰ ਸਟੀਅਰਿੰਗ ਹੈ।
ਹਾਂਜੀ। ਠੀਕ ਹੈ ਜੀ। ਓਕੇ ਜੀ।
ਇਹਦੇ 'ਚ ਵੀ ਕਈ ਕੰਪਨੀਆਂ ਨੇ ਕੋਸਟ ਕਟਿੰਗ ਕੀਤੀ ਹੈ, ਇੱਕ ਸਾਈਡ ਰੱਖਦੇ, ਇੱਕ ਸਾਈਡ ਟਾਈ ਰੋਡ ਲਗਾ ਦੇ, ਜਦਕਿ ਕੰਪਨੀ ਦੋਵੇਂ ਸਾਈਡ ਡੂਅਲ ਐਕਟਿੰਗ ਤੁਹਾਨੂੰ ਪਿਸਟਨ ਦੇ ਰਹੀ ਹੈ।
ਹਾਂਜੀ ਹਾਂਜੀ ਹਾਂਜੀ। ਠੀਕ।
ਬਾਕੀ ਸੇਮ ਜੋ kubota ਦੇ ਫੀਚਰਸ ਨੇ, ਜਿੱਦਾਂ ਕਿ ਖੁੱਲ੍ਹਾ ਪਲੇਟਫਾਰਮ ਹੈ ਇਹਦਾ, ਸਭ ਤੋਂ ਜ਼ਿਆਦਾ ਖੁੱਲ੍ਹਾ ਪਲੇਟਫਾਰਮ ਹੈ, ਈਜ਼ੀਲੀ ਤੁਹਾਡੇ ਸਸਪੈਂਡਡ ਪੈਡਲਸ ਨੇ, ਤੁਸੀਂ ਈਜ਼ੀ ਟੂ ਆਪਰੇਟ ਹੈਗਾ।
ਹਾਂਜੀ।
ਤੇ ਜੋ ਇੱਕ kubota ਦੀ ਤੁਸੀਂ ਖਾਸੀਅਤ ਸੁਣੀ ਵੀ ਹੈ ਕਿ ਬਲੈਂਸਰ ਸ਼ਾਫਟਸ ਨੇ, kubota 42 HP 'ਚ ਵੀ ਬਲੈਂਸਰ ਸ਼ਾਫਟ ਪਾ ਕੇ ਦੇ ਰਹੀ ਹੈ।
ਹਾਂਜੀ।
ਇਹਦੇ 'ਚ ਟਵਿਨ ਬਲੈਂਸਰ ਸ਼ਾਫਟ ਹੈ।
ਓਕੇ ਜੀ।
ਅਜੇ ਸਾਡੇ ਇੰਡੀਆ 'ਚ ਕੋਈ ਵੀ ਹੋਰ ਕੰਪਨੀ ਕਿਸਾਨ ਦੇ ਕੰਫਰਟ ਬਾਰੇ ਧਿਆਨ ਨਹੀਂ ਦੇ ਰਹੀ, ਬਟ kubota ਆਪਣੇ ਛੋਟੇ ਸੈਗਮੈਂਟ ਤੋਂ ਵੀ ਜਿਹੜਾ ਕਿਸਾਨ ਦਾ ਕੰਫਰਟ ਹੈ ਉਹਨੂੰ ਧਿਆਨ 'ਚ ਰੱਖਦੀ ਹੈ ਤੇ ਇਹਦੇ 'ਚ ਵੀ ਟਵਿਨ ਬਲੈਂਸਰ ਸ਼ਾਫਟਸ ਹੈ।
ਹਾਂਜੀ।
ਮਤਲਬ ਤੁਸੀਂ 2 ਘੰਟੇ, 4 ਘੰਟੇ ਜਾਂ ਪੂਰਾ ਦਿਨ ਵੀ ਕੰਮ ਕਰਕੇ ਉਤਰਦੇ ਹੋ, ਤਾਂ ਜਿੱਦਾਂ ਤੁਸੀਂ ਗੱਡੀ ਤੋਂ ਉਤਰਦੇ ਹੋ ਉੱਦਾਂ ਤੁਸੀਂ tractor ਦੇ ਆਰਾਮ ਨਾਲ ਤੁਸੀਂ ਵਰਤੋਂ ਕਰਦੇ ਹੋ।
ਹਾਂ। ਠੀਕ ਹੈ ਜੀ।
ਬਾਕੀ ਇੱਕ ਕੰਪਨੀ ਵੱਲੋਂ ਸਪੈਸ਼ਲ ਆਫਰ ਚੱਲ ਰਹੀ ਹੈ ਇਹਦੇ ਤੇ, 1 ਲੱਖ ਰੁਪਏ ਦਾ ਵੱਡਾ ਸਬਸਿਡੀ ਦਿੱਤੀ ਜਾ ਰਹੀ ਹੈ ਇਹਦੇ ਤੇ ਪੋਟੈਟੋ ਕਸਟਮਰਸ ਲਈ।
ਅੱਛਾ ਜੀ। ਅੱਛਾ ਜੀ। ਠੀਕ ਹੈ। ਇਹ ਤੇ ਆਪਾਂ ਜੇ ਇੰਪਲੀਮੈਂਟ ਦੀ ਗੱਲ ਕਰੀਏ ਜੀ, ਜਿਵੇਂ ਹੁਣ 11 ਕਲਟੀਵੇਟਰ ਪਾਏ ਹੋਏ ਆ, ਤੇ ਕਿੰਨੇ ਕਿੰਨੇ ਆਪਾਂ ਚਲਾ ਸਕਦੇ ਹਾਂ, ਕਿਹੜਾ ਇੰਪਲੀਮੈਂਟ ਹੈ ਜਿਵੇਂ?
ਜੀ, ਤੁਸੀਂ 11 ਕਲਟੀਵੇਟਰ, 8 ਫੁੱਟਾ ਰੋਟਾਵੇਟਰ, ਮਤਲਬ ਜੋ ਤੁਸੀਂ ਇੱਕ 45 HP segment ਨਾਲ ਚਲਾਉਂਦੇ ਹੋ, ਤੁਸੀਂ ਆਰਾਮ ਨਾਲ ਇਹਦੇ ਤੇ ਵੀ ਚਲਾ ਸਕਦੇ ਹੋ।
ਹਾਂਜੀ। ਠੀਕ ਹੈ ਜੀ।
ਟਾਇਰ ਇਹਦੇ MRF ਦੇ ਹੀ ਆਉਂਦੇ ਆ ਜੀ, ਸ਼ਕਤੀ ਪਲੱਸ ਲਾਈਫ ਟਾਇਰ ਹੈ ਸਭ ਤੋਂ ਟੌਪ ਦਾ।
ਹਾਂਜੀ। ਤੇ ਇਹ ਡੂਅਲ ਕਲੱਚ ਚ ਆ ਜੀ?
ਹਾਂਜੀ, ਡੂਅਲ ਕਲਚ, PTO ਦਾ ਕਲਚ ਲੱਗ ਗਿਆ ਤੇ ਇਹਦਾ ਇੰਜਨ ਦਾ ਅਲੱਗ ਹੈ ਜੀ।
ਡੂਅਲ ਕਲੱਚ। ਹਾਂਜੀ ਹਾਂਜੀ ਹਾਂਜੀ।
ਇਹ 2 ਸਪੀਡ ਹੈ, 3 ਸਪੀਡ ਸਾਡਾ ਜਿਹੜਾ ਉਹ 55 ਸੈਗਮੈਂਟ ਤੋਂ ਸਟਾਰਟ ਹੁੰਦਾ ਜੀ।
ਓਕੇ। ਉਹ ਉੱਪਰ। ਠੀਕ ਹੈ। ਲਓ ਜੀ, ਇਸ ਤੋਂ ਅਗਲਾ ਜਿਹੜਾ tractor ਹੈਗਾ ਆਪਣਾ MU 4501, 4 ਵੀਲ ਡਰਾਈਵ ਦੇ ਵਿੱਚ। ਇਸ tractor ਬਾਰੇ ਬਾਈ ਜੀ ਜਾਣਕਾਰੀ ਦੇਣਗੇ। ਬਾਈ ਜੀ, ਇਸ tractor ਦੇ ਵਿੱਚ ਕੀ ਖਾਸ ਹੈਗਾ ਵਾ ਇਸ?
ਇਹ ਭਾਜੀ 50 ਹਾਰਸ ਪਾਵਰ ਕੈਟੇਗਰੀ ਦਾ tractor ਆ। ਇਹ tractor ਦਾ ਨਾਮ MU 4501 ਆ।
ਓਕੇ ਜੀ। ਹਾਂਜੀ।
ਤੇ ਇਹ ਮੇਨ tractor ਸਾਡਾ ਮਤਲਬ ਆਲੂਆਂ ਦੀ ਖੇਤੀ ਦੇ ਸਭ ਤੋਂ ਬੈਸਟ ਮੰਨਿਆ ਜਾਂਦਾ ਜੀ।
ਓਕੇ ਜੀ।
ਹਾਂਜੀ, ਕਿਉਂਕਿ ਆਪਣੇ ਆਲੂਆਂ ਦੀ ਖੇਤੀ ਦੇ ਵਿੱਚ ਕੀ ਆ, ਆਪਣਾ ਜਿਹੜਾ ਆਟੋਮੈਟਿਕ ਪਲਾਂਟਰ ਆ ਜੀ, ਉਹ ਮਤਲਬ ਬਹੁਤ ਆਸਾਨੀ ਨਾਲ ਚੱਕਦਾ।
ਹਾਂਜੀ। ਓਕੇ।
ਹਾਂਜੀ, ਤੇ ਆਪਣੇ ਫਾਰਮਰ ਆ ਜਿਹੜੇ ਆਲੂਆਂ ਦੀ ਖੇਤੀ ਕਰਦੇ ਆ, ਤੇ ਉਹਨਾਂ ਨੂੰ ਡਿਮਾਂਡ ਹੁੰਦੀ ਆ ਵੀ ਸਾਡੀ ਜਿਹੜੀ ਆਟੋਮੈਟਿਕ ਪਲਾਂਟਰ ਦੀ ਮਸ਼ੀਨ ਆ ਤੇ ਉਹ ਆਸਾਨੀ ਨਾਲ ਚੱਕ ਸਕੇ ਤੇ ਆਸਾਨੀ ਨਾਲ ਉਹ ਮੁੜ ਸਕੇ, ਤੇ ਉਹਦੇ ਕਰਕੇ ਇਹਦੀ ਕਟਾਈ ਵੀ ਬਹੁਤ ਜ਼ਿਆਦਾ ਹੈ ਜੀ।
ਓਕੇ ਜੀ।
ਕਟਾਈ ਦੇਖੋ ਜੀ, ਇਹਦੇ ਵਿੱਚ ਪੂਰਾ ਹਿੱਸਾ ਵੈਵਲ ਗੇਅਰ ਤਕਨੀਕ ਲੱਗੀ ਹੋਈ ਹੈ ਜੀ।
ਹਾਂਜੀ।
ਉਹਦੇ ਨਾਲ ਇੱਕ ਕਟਾਈ ਵੱਧ ਜਾਂਦੀ ਆ ਤੇ ਉਸ ਤੋਂ ਬਾਅਦ ਇਹ ਪੂਰਾ ਹਿੱਸਾ ਸੀਲ ਆ ਜੀ।
ਠੀਕ ਹੈ ਜੀ।
ਹਾਂਜੀ
ਇੱਕ ਕੁਛ ਆਹ ਫੀਚਰ ਇੱਥੇ ਲਿਖੇ ਹੋਏ ਆ ਇਹਦੇ ਵਿੱਚ ਜਿਹੜੇ ਹੈਗੇ ਹਨਾ ਜੀ?
ਹਾਂਜੀ ਹਾਂਜੀ। ਇਹਦੇ ਵਿੱਚ ਭਾਜੀ ਕੀ ਆ ਵੀ ਇੱਕ ਤਾਂ ਕੁਆਡ ਫੋਰ ਪਿਸਟਨ ਇੰਜਣ ਆ ਜੀ, ਇਹ ਆਪਣਾ kubota ਦਾ ਜਿਹੜਾ ਇੰਜਣ ਆ ਜੀ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਆਪਣਾ synchromesh, full body synchromesh gear ਆ ਜੀ।
ਠੀਕ ਹੈ ਜੀ।
8 ਸਪੀਡਾਂ ਇਹਦੀਆਂ ਫਾਰਵਰਡ ਦੀਆਂ ਤੇ 4 ਰਿਵਰਸ ਦੀਆਂ ਹੈ।
ਓਕੇ ਜੀ।
ਹਾਂਜੀ, ਤੇ ਉਹਦੇ ਵਿੱਚ ਡਿਊਲ PTO ਤੇ ਡਿਊਲ ਕਲੱਚ ਆਉਂਦਾ ਹੈ ਜੀ।
ਠੀਕ ਹੈ ਜੀ।
ਹਾਂਜੀ, ਤੇ ਇਹ ਜਿਹੜਾ ਮਤਲਬ ਸਾਡਾ 4501 ਆ, ਇਹ ਮਤਲਬ ਕਾਫੀ ਫਾਰਮਰਾਂ ਨੇ ਜਿਨ੍ਹਾਂ ਨੇ ਵੀ ਆਪਣਾ ਪਰਚੇਜ਼ ਕੀਤਾ ਸੀ, ਇਹ ਮੇਨ ਆਲੂਆਂ ਦੀ ਖੇਤੀ ਤੇ ਆਪਣਾ ਵਰਤਿਆ ਜਾਂਦਾ ਜੀ।
ਜਿਵੇਂ ਹੁਣ ਤੁਸੀਂ ਕਹਿੰਦੇ ਵੀ ਪਲਾਂਟਰ ਵਾਸਤੇ ਆ, ਤੇ ਇਹਦੀ ਲਿਫਟ ਕਪੈਸਿਟੀ ਕਿੰਨੀ ਆਉਂਦੀ ਹੈ ਜੀ?
ਇਹਦੀ ਭਾਜੀ 1800 kg ਅਤੇ 18 ਕੁਇੰਟਲ ਲਿਫਟ ਕਪੈਸਿਟੀ ਆਉਂਦੀ ਹੈ ਜੀ।
okay. ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਬਾਕੀ ਇਹਦਾ ਖੁੱਲ੍ਹਾ ਡੁੱਲਾ ਪਲੇਟਫਾਰਮ ਆ।
ਹਾਂਜੀ।
ਹਾਂਜੀ, ਮਤਲਬ ਜੇ ਕੋਈ ਆਪਣੇ ਆਸਾਨੀ ਨਾਲ ਬੈਠ ਕੇ ਆਪਾਂ ਗੇਅਰ ਪਾ ਸਕਦੇ ਆ, ਸ਼ਿਫਟ ਕਰ ਸਕਦੇ ਆ, ਮਤਲਬ ਬੈਠੇ ਬੈਠੇ ਤੁਹਾਡੇ ਸਾਰੇ ਲੀਵਰ ਆਪਣੇ ਦਿੱਤੇ ਹੋਏ ਆ ਤੇ ਉੱਥੋਂ ਹੀ ਆਪਾਂ ਸੈੱਟ ਕਰ ਸਕਦੇ ਆ।
ਹਾਂਜੀ ਹਾਂਜੀ। ਲਓ ਜੀ, ਹੁਣ ਆਪਾਂ ਗੱਲ ਕਰਦੇ ਹਾਂ ਇਸ MU 5502 tractor ਬਾਰੇ। ਬਹੁਤ ਹੀ ਖਾਸ ਫੀਚਰਾਂ ਦੇ ਵਿੱਚ ਇਹ tractor ਆ ਗਿਆ ਵਾ ਆਪਣੇ ਕੋਲੇ ਤੇ ਮਾਰਕੀਟ ਦੇ ਵਿੱਚ ਪੂਰੀ ਯਾਨੀ ਕਿ ਧੁੰਮ ਮਚਾਈ ਹੋਈ ਹੈ ਇਸ tractor ਨੇ, ਕਿਉਂਕਿ ਇਹਦੇ ਕੁਝ ਫੀਚਰ ਜਿਹੜੇ ਆ ਨਾ ਉਹ ਇਸ ਨੂੰ ਅਲੱਗ ਕਰਦੇ ਆ ਦੂਸਰੇ ਟਰੈਕਟਰਾਂ ਨਾਲੋਂ। ਨਾਲ ਆਪਣੇ ਬਾਈ ਹਰਪ੍ਰੀਤ ਜੀ ਆ, ਬਾਈ ਜੀ ਦੱਸਣਗੇ ਇਹਦੇ ਬਾਰੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਸ tractor ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓ, ਕਿਉਂਕਿ ਇਹ tractor ਮੇਰੇ ਹਿਸਾਬ ਨਾਲ ਕੁਝ ਅਲੱਗ ਆ ਗਿਆ ਫੀਚਰ ਦੇ ਵਿੱਚ ਨਾ।
ਜੀ ਬਿਲਕੁਲ ਬਿਲਕੁਲ। ਪਹਿਲਾਂ ਤਾਂ ਮੈਂ ਜੇ ਗੱਲ ਕਰਾਂ ਭਾਜੀ, MU 5502 ਇਹ ਨਾਮ ਦੇ ਵਿੱਚ ਹੀ ਕਾਫੀ ਆ ਭਾਜੀ।
ਹਾਂਜੀ। ਓਕੇ ਜੀ।
ਠੀਕ ਹੈ ਜੀ। ਉਸ ਤੋਂ ਹੁਣ ਕੰਪਨੀ ਨੇ ਜੇ ਗੱਲ ਕਰੀਏ ਭਾਜੀ, ਇਹਦੇ ਚੇਂਜ ਕਰਿਆ, ਕੀ ਕਰਿਆ, ਮੈਟੈਲਿਕ ਮਤਲਬ ਕਲਰ ਦੇ ਵਿੱਚ, ਕ੍ਰੋਮ ਕਲਰ ਦੇ ਵਿੱਚ ਮਤਲਬ ਸਟਿੱਕਰ ਦੇ ਦਿੱਤੇ ਆ ਕੰਪਨੀ ਨੇ।
ਠੀਕ ਹੈ ਜੀ।
ਠੀਕ ਹੈ ਜੀ। ਇਹ ਆਇਆ ਹੈਗਾ ਆ ਪੌਂਪਾ ਲਿਫਟ ਦੇ ਵਿੱਚ, ਜੋ ਮਤਲਬ ਕਿ ਜਾਪਾਨ ਦੀ ਆਪ ਦੀ ਡਿਜ਼ਾਈਨ ਲਿਫਟ ਆ
ਓਕੇ ਜੀ। ਪਹਿਲਾਂ ਨਾ ਇਹ ਪੰਪਾ ਲਿਫਟ ਬਾਰੇ ਦੱਸਿਓ ਜੀ। ਇੱਕ ਲਿਫਟ ਆਪਾਂ ਵੈਸੇ ਆਟੋਮੈਟਿਕ ਲਿਫਟ ਕਹਿ ਦਿੰਦੇ ਹਾਂ ਜਾਂ ਕੁਝ ਵੀ ਕਹਿ ਦਿੰਦੇ ਹਾਂ, ਪੰਪਾ ਦਾ ਮਤਲਬ ਕੀ ਹੈ ਜੀ ਇਹਦਾ?
ਜੀ। ਬਿਲਕੁਲ ਭਾਜੀ, ਆਜੋ ਮੈਂ ਤੁਹਾਨੂੰ ਉੱਪਰ ਦੱਸਦਾ, ਐਕਸਪਲੇਨ ਕਰਦਾ ਪੂਰੀ।
ਹਾਂਜੀ।
ਜੇ ਆਪਾਂ ਗੱਲ ਕਰੀਏ ਭਾਜੀ ਇਹਦੇ ਲਿਫਟ ਲੀਵਰਾਂ ਦੀ, ਠੀਕ ਹੈ ਜੀ, ਜਿਵੇਂ ਮਲਾਈ ਵਰਗੇ ਲੀਵਰ ਆ ਜੇ ਗੱਲ ਕਰੀਏ, ਆ ਦੇਖੋ, ਠੀਕ ਹੈ ਜੀ, ਇੱਕ ਸਿੰਗਲ ਉਂਗਲੀ ਦੇ ਨਾਲ ਆਪਰੇਟਡ ਲੀਵਰ ਆ।
ਹਾਂਜੀ। ਹੂੰ। ਹਾਂਜੀ।
ਠੀਕ ਹੈ ਜੀ।
ਬਿਲਕੁਲ।
ਜਿਹੜੀ ਕਿ ਬਹੁਤ ਹੀ ਆਰਾਮਦਾਇਕ ਰਹਿੰਦੇ ਆ ਆਪਰੇਟਰ ਨੂੰ।
ਓਕੇ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਕੰਪਨੀ ਨੇ ਕਿਆ ਕਰਿਆ, ਇਸ ਦੇ ਵਿੱਚ ਇੱਕ ਪੌਂਪਾ ਲੀਵਰ ਐਡ ਔਨ ਕਰਤਾ।
ਓਕੇ ਜੀ।
ਠੀਕ ਹੈ ਜੀ। ਹੁਣ ਅਸੀਂ ਕੋਈ ਵੀ ਕੰਮ ਕਰ ਰਹੇ ਹਾਂ, ਠੀਕ ਹੈ ਜੀ, ਆਪਾਂ ਮੰਨ ਲਓ ਕਿ ਆਪਾਂ ਰੋਟਾਵੇਟਰ ਜਾਂ ਸੁਪਰ ਸੀਡਰ ਦੇ ਉੱਤੇ ਕੰਮ ਕਰ ਰਹੇ ਹਾਂ, ਤਾਂ ਆਪਾਂ ਆਹ ਦੋ ਲੀਵਰ ਆਪਣੇ ਸੈੱਟ ਕਰਤੇ।
ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਲੀਵਰਾਂ ਨੂੰ ਛੇੜਨ ਦੀ ਲੋੜ ਨਹੀਂ, ਕੰਪਨੀ ਨੇ ਲੀਵਰ ਦੇ ਦਿੱਤਾ, ਇਸ ਤੋਂ ਹੀ ਲਿਫਟ ਉੱਪਰ ਚੱਕੀ ਜਾਏਗੀ ਪੂਰੀ ਤੇ ਇਸ ਤੋਂ ਹੀ ਥੱਲੇ ਰੱਖੀ ਜਾਏਗੀ।
ਓਕੇ। ਠੀਕ ਹੈ ਜੀ।
ਠੀਕ ਹੈ ਜੀ। ਕੰਮ ਸਾਡਾ ਆਸਾਨ ਕਰਤਾ। ਜਿਹੜੀ ਆਹ ਸੈਟਿੰਗ ਆ ਸਾਡੀ ਬੀਜ ਦੀ, ਜਿਹੜੀ ਡੂੰਘਾਈ ਆ, ਉਹ ਇੱਕ ਵਾਰ ਅਗਰ ਸੈੱਟ ਕਰਤੀ ਤਾਂ ਉਸ ਤੋਂ ਬਾਅਦ ਇਹ ਡੂੰਘਾਈ ਸਾਡੀ ਮਤਲਬ ਖਰਾਬ ਨਹੀਂ ਹੋਏਗੀ, ਇੱਕ ਸਮਾਨ ਅੰਤਰ ਰਹੇਗੀ।
ਇੱਥੇ ਇੱਕ ਗੱਲ ਮੈਂ ਪੁੱਛਣੀ ਚਾਹੁੰਦਾ, ਜਿਵੇਂ ਹੁਣ ਆਪਣਾ ਇਹਦੇ ਮਗਰ ਰੋਟਾਵੇਟਰ ਪਾਇਆ ਹੋਇਆ ਵਾ, ਜਦੋਂ ਇਹਨੂੰ ਉੱਪਰ ਚੱਕਾਂਗੇ, ਇਹ ਨਾ ਹੋਏ ਜਿਵੇਂ ਪੀਟੀਓ ਚੱਲਦੀ ਹੈ ਤੇ ਲੈਫਟ ਇੱਕੋ ਦਮ ਤਾਂਹ ਨਾ ਲੈ ਜੇ ਉੱਪਰ ਜਾਂ।
ਜੀ। ਬਿਲਕੁਲ ਬਿਲਕੁਲ, ਇਹੀ ਚੀਜ਼ ਆ ਭਾਜੀ, ਕੰਪਨੀ ਨੇ ਉਸ ਹਿਸਾਬ ਨਾਲ ਡਿਜ਼ਾਈਨ ਕਰੀ ਹੈ।
ਹਾਂਜੀ।
ਆ ਇੱਕ ਮਤਲਬ ਸਾਨੂੰ ਲੌਕ ਨਟ ਦੇ ਦਿੱਤਾ ਕੰਪਨੀ ਨੇ।
ਓਕੇ ਜੀ।
ਠੀਕ ਹੈ ਜੀ। ਇੱਕ ਸਾਨੂੰ ਇੱਕ ਹਾਈਟ ਚਾਹੀਦੀ ਆ, ਮੰਨ ਲਓ 1 ਫੁੱਟ ਦੀ ਹਾਈਟ ਚਾਹੀਦੀ ਆ ਚੱਕਣ ਦੇ ਲਈ, ਕਿਉਂਕਿ ਜੇ ਅਸੀਂ ਪੂਰੀ ਚੱਕ ਦੇਵਾਂਗੇ ਲਿਫਟ, ਕ੍ਰਾਸ ਬੈਂਡ ਹੋਣ ਦਾ ਡਰ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਉਸ ਚੀਜ਼ ਨੂੰ ਕੰਟਰੋਲ ਕਰਨ ਦੇ ਲਈ ਕੰਪਨੀ ਨੇ ਕਿਆ ਕਰਿਆ, ਸਾਨੂੰ ਇੱਕ ਆਹ ਐਡਜਸਟਮੈਂਟ ਨਟ ਦੇ ਦਿੱਤਾ।
ਓਕੇ।
ਜੇ ਮੰਨ ਲਓ ਅਸੀਂ ਇਹਨੂੰ ਅੱਗੇ ਕਰ ਦਿੰਨੇ ਆ, ਜਿੱਥੇ ਕਰਾਂਗੇ, ਆ ਦੇਖੋ ਲੀਵਰ ਥੱਲੇ ਆ ਰਿਹਾ ਜੀ।
ਹਾਂਜੀ।
ਠੀਕ ਹੈ ਜੀ।
ਬਿਲਕੁਲ।
ਜਦੋਂ ਇਹ ਲੀਵਰ ਬਿਲਕੁਲ ਥੱਲੇ ਆ ਜਾਏਗਾ, ਜਿੱਥੇ ਸਾਨੂੰ ਹਾਈਟ ਦੀ ਲੋੜ ਹੈ, ਅਸੀਂ ਉੱਥੇ ਇਹਨੂੰ ਐਡਜਸਟ ਕਰ ਸਕਦੇ ਹਾਂ।
ਐਡਜਸਟ ਕਰਨਾ। ਇਹਨੂੰ ਆਪਾਂ ਇੱਕ ਵਾਰ ਚਲਾ ਕੇ ਦਿਖਾਈਏ ਜੀ।
ਬਿਲਕੁਲ ਜੀ, ਬਿਲਕੁਲ, ਆ ਜਾਓ ਜੀ। ਸਭ ਤੋਂ ਵੱਡੀ ਗੱਲ ਇੱਕ ਹੋਰ ਚੀਜ਼ ਦੱਸਣੀ ਚਾਹੁੰਦਾ ਮੈਂ।
ਹਾਂਜੀ।
ਆ ਆਪਣਾ ਹਾਈ ਲੋ ਨਿਊਟਰਲ ਹੋ ਗਿਆ ਤੇ ਜਦੋਂ ਮੈਂ ਇਧਰੋਂ tractor ਸਟਾਰਟ ਕਰੂੰਗਾ ਤਾਂ tractor ਸਟਾਰਟ ਹੋ ਰਿਹਾ।
ਹਾਂਜੀ। ਹਾਂਜੀ।
ਠੀਕ ਹੈ ਜੀ। ਕੰਪਨੀ ਨੇ ਇੱਕ ਫੀਚਰ ਹੋਰ ਦੇ ਦਿੱਤਾ, ਆਪਣਾ ਜਿਹੜਾ PTO ਦਾ ਕਲੱਚ ਹੈ, ਜੇ ਅਗਰ ਇਹ ਕਿਤੇ ਲੱਗਾ ਹੋਇਆ ਏ, ਆਹ ਗੇਅਰ ਆਪਣਾ ਨਿਊਟਰਲ ਹੈ, ਤੇ ਜੇ ਅਸੀਂ tractor ਸਟਾਰਟ ਕਰਾਂਗੇ, tractor ਸਟਾਰਟ ਨਹੀਂ ਹੋਏਗਾ।
ਹਾਂਜੀ। ਹਾਂਜੀ। ਸਟਾਰਟ ਨਹੀਂ ਹੋਣਾ ਗਾ। ਓਕੇ ਜੀ।
ਸੇਫਟੀ ਫੀਚਰ ਕੰਪਨੀ ਨੇ ਦੇ ਦਿੱਤਾ।
ਓਕੇ।
ਅਗਰ ਕਲੱਚ ਲੱਗਾ ਆ, ਗੇਅਰ ਲੱਗਾ ਆ, ਕਿਸੇ ਨੇ ਕੋਈ ਸੈਲਫ ਮਾਰ ਦਿੱਤੀ, ਪਿੱਛੇ ਕੋਈ ਇੰਪਲੀਮੈਂਟ ਦੇ ਨਾਲ ਕੰਮ ਕਰ ਰਿਹਾ, PTO ਦੇ ਨਾਲ PTO attach ਕਰ ਰਿਹਾ ਤੇ ਸੱਟ ਫੇਟ ਲੱਗਣ ਦਾ ਡਰ ਰਹਿੰਦਾ ਆ, ਉਹਨੂੰ ਸੇਫਟੀ ਪਰਪਸ ਦੇ ਉੱਤੇ ਕੰਪਨੀ ਨੇ ਇਹਨੂੰ ਮਤਲਬ ਸੇਫਟੀ ਸੁੱਚ ਦੇ ਦਿੱਤਾ
ਹਾਂਜੀ ਬਾਈ ਜੀ, ਹੁਣ ਜਿਵੇਂ ਇੱਥੋਂ ਆਪਾਂ ਸੈੱਟ ਕਰ ਰਹੇ ਹਾਂ ਹਨਾ, ਇੱਥੋਂ ਇਹਨੂੰ ਛੱਡਿਓ, ਇਹ ਨਹੀਂ ਚੱਕੀ ਇਹਨੇ ਲੈਫਟ ਇੱਧਰ।
ਜੀ। ਇਹ ਦੇਖੋ, ਜਦੋਂ ਹੁਣ ਆਪਾਂ ਇਹਦੀ ਐਡਜਸਟਮੈਂਟ ਕਰ ਦਿੱਤੀ ਹੈ, ਐਡਜਸਟਮੈਂਟ ਹੋਣ ਤੋਂ ਬਾਅਦ ਇਹਨੇ 1.5 ਫੁੱਟ ਹੀ ਲਿਫਟ ਚੱਕਣੀ ਹੈ।
ਹਾਂ। ਹਾਂਜੀ, ਹੁਣ ਇਹਨੂੰ ਆਪਾਂ ਹਿਲਾਵਾਂਗੇ ਇਹਨੂੰ ਜੇ।
ਜਦੋਂ ਅਸੀਂ ਇਹਨੂੰ ਆਪਾਂ ਹੋਰ ਚੱਕਾਂਗੇ, ਉਹ ਦੇਖੋ ਲਿਫਟ ਆਟੋਮੈਟਿਕਲੀ ਪਿੱਛੋਂ ਉੱਪਰ ਨੂੰ ਆ ਰਹੀ ਹੈ।
ਹਾਂਜੀ। ਉੱਪਰ ਨੂੰ ਜਾ ਰਹੀ। ਹਾਂਜੀ।
ਠੀਕ ਹੈ ਜੀ।
ਓਕੇ।
ਉਹ ਦੇਖੋ ਜੀ।
ਬਿਲਕੁਲ।
ਠੀਕ ਹੈ ਜੀ। ਹੁਣ ਇਹ ਸਕਰੂ ਇਸੇ ਕੰਮ ਨੂੰ ਦਿੱਤਾ ਹੋਇਆ ਆ ਕਿ ਇਹ ਨਹੀਂ ਆ ਕਿ ਕੋਈ ਸਾਨੂੰ ਚਾਬੀ ਪਾਣੇ ਦੀ ਲੋੜ ਹੈ, ਸਾਨੂੰ ਉੱਤਰ ਕੇ ਥੱਲੇ ਸੈਟਿੰਗ ਕਰਨੀ ਪਏਗੀ।
ਹਾਂਜੀ।
ਆਪਰੇਟ ਕਰਦੇ ਸਮੇਂ ਹੀ ਅਸੀਂ ਇਹਦੀ ਐਡਜਸਟਮੈਂਟ ਕਰ ਸਕਦੇ ਹਾਂ।
ਓਕੇ। ਹੁਣ ਦੇਖੋ ਲੈਫਟ ਥੋੜੀ ਜਿਹੀ ਚੱਕੀ ਹੋਈ ਆ, ਕੋਈ ਜ਼ਿਆਦਾ ਲੈਫਟ ਨਹੀਂ ਚੱਕੀ ਹੋਈਗੀ। ਤੇ ਇਹਨੂੰ ਹੁਣ
ਜਦੋਂ ਅਸੀਂ ਹੁਣ ਇਹ ਲੀਵਰ ਆਪਣੀ ਸੈਟਿੰਗ ਹੋਈ ਰੱਖੀ ਹੈ, ਇਹਨੂੰ ਆਪਾਂ ਥੱਲੇ ਕਰਤਾ ਤਾਂ ਲਿਫਟ ਪੂਰੀ ਡਾਊਨ ਚਲੀ ਗਈ ਹੈ ਜੀ।
ਹਾਂਜੀ ਡਾਊਨ ਚਲੀ ਗਈ।
ਠੀਕ ਹੈ ਜੀ।
ਹੁਣ ਇਹਨੂੰ ਘੁਮਾਉਣਾ ਤਾਂ ਬਸ ਇਹਨੂੰ ਚੱਕ ਲੈਣਾ ਜੀ, ਹੈ ਨਾ? ਇਹ ਤੋਂ ਚੱਕ ਦਿਓ, ਇਹਨੂੰ ਚੱਕ ਦਿਓ।
ਜਦੋਂ ਅਸੀਂ ਚੱਕਾਂਗੇ ਤਾਂ ਦੇਖੋ ਜੀ, ਬਸ ਸਾਡੇ ਕੋਈ ਕ੍ਰਾਸ ਦੀ ਆਵਾਜ਼ ਨਹੀਂ ਆਏਗੀ, ਕੋਈ ਕੁਛ ਨਹੀਂ, ਨਾ ਡੈਮੇਜ ਹੋਏਗਾ, ਇਸ ਤੋਂ ਇੱਦਾਂ ਹੀ ਆਪਰੇਟ ਹੋਏਗੀ।
ਹਾਂਜੀ, ਬਿਲਕੁਲ, ਬਹੁਤ ਵਧੀਆ ਫੀਚਰ ਆ ਵੀ ਆਪਣਾ ਜਿਹੜੀ ਸੈਟਿੰਗ ਕੀਤੀ ਹੋਈ ਹੈ ਇਹ ਹਿਲਦੀ ਨਹੀਂ ਗੀ। ਇਹ ਕਲਟੀਵੇਟਰ ਤੇ ਵੀ ਚੱਲੂਗੀ, ਹੈ ਨਾ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਰ ਇੱਕ ਇੰਪਲੀਮੈਂਟ ਦੇ ਉੱਤੇ ਚੱਲੇਗੀ, ਚਾਹੇ ਕੋਈ PTO ਦਾ ਇੰਪਲੀਮੈਂਟ ਆ, ਚਾਹੇ ਸਾਡਾ ਸੈਂਸਿਕ ਦਾ ਇੰਪਲੀਮੈਂਟ ਆ, ਹਰ ਇੱਕ ਇੰਪਲੀਮੈਂਟ ਦੇ ਉੱਤੇ ਇਹ ਜਿਹੜੀ ਚੀਜ਼ ਆ ਲਿਫਟ ਦੀ ਕੰਟਰੋਲ ਹੈ, ਇਹ ਇੰਪਲੀਮੈਂਟ ਹੋਊਗਾ ਜੀ।
ਵਧੀਆ। ਹਾਂਜੀ। ਇੱਕ ਬਈ ਚੀਜ਼ ਮੈਂ ਹੁਣ ਹੋਰ ਦੇਖੀ, ਉਹ ਆਪਾਂ ਹੁਣ tractor ਚਲਾਇਆ ਸੀਗਾ ਕਿ ਵੀ ਲਿਫਟ ਜੋ ਉੱਪਰ ਚੱਕੀ, ਲਿਫਟ ਬੜੀ ਚੱਕੀ ਜਾਂਦੀ ਇਹਦੀ, ਹੈ ਨਾ?
ਜੀ ਬਿਲਕੁਲ ਭਾਜੀ, ਇਹੀ ਚੀਜ਼ ਹੈ ਜਿਹੜੀ ਇਹ ਹੁਣ ਪੰਪਾ ਦੀ ਕੰਪਨੀ ਨੇ ਚੇਂਜ ਕਰਿਆ ਲਿਫਟ ਦੇ ਵਿੱਚ, ਕਿਉਂਕਿ ਜਿੱਦਾਂ ਹੁਣ ਆਪਣੇ ਕੋਲੇ tractor ਦੇ ਮਗਰ ਪਲੋ ਵੀ ਜੁੜਿਆ ਖੜਾ ਹੈ ਨਾ ਜੀ, ਆਪਾਂ ਇਹਦੀ ਵੀ ਤੁਹਾਨੂੰ ਦਿਖਾ ਲਾਂਗੇ, ਕਿਉਂਕਿ ਕੀ ਹੁੰਦਾ ਸੀਗਾ ਜਦੋਂ ਕੋਈ ਵੀ tractor ਪਲੋ ਵੱਜਦਾ ਆ ਤੇ ਉਸ ਟਾਈਮ ਦੇ ਉੱਤੇ ਇੰਨੀ ਹਾਈਟ ਨਹੀਂ ਆਉਂਦੀ ਜਦੋਂ ਟਾਇਰ ਥੱਲੇ ਵੱਜਦਾ।
ਹਾਂਜੀ ਹਾਂਜੀ। ਹੂੰ
ਠੀਕ ਹੈ ਜੀ, ਇਸ ਦੇ ਵਿੱਚ ਕੰਪਨੀ ਨੇ ਇਹੀ ਚੀਜ਼ ਕਰੀ ਹੈ ਵੀ ਆਪਣਾ ਇੱਕ ਹਾਈਟ ਬਹੁਤ ਜ਼ਿਆਦਾ ਦਿੱਤੀ ਹੋਈ ਹੈ।
ਹੂੰ ਓਕੇ,
ਹੁਣ ਜੇ ਮੈਂ ਗੱਲ ਕਰਾਂ, ਆਹ ਦੇਖੋ ਜੀ,
ਕਿਆ ਬਾਤ ਹੈ ਵਾਕਈ।
ਜੇ ਹੁਣ ਇਹਦੀ ਗੱਲ ਕਰੀਏ ਆਮ ਟਰੈਕਟਰਾਂ ਨਾਲੋਂ ਕਾਫੀ ਹਾਈਟ ਇਹ ਜ਼ਿਆਦਾ ਚੱਕ ਦਿੰਦਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਇਹਦੇ ਵਿੱਚ ਵੀ ਕੰਪਨੀ ਨੇ ਸਾਨੂੰ ਹੋਰ ਆਪਸ਼ਨਸ ਦਿੱਤੀ ਹੋਈ ਆ, ਜਿਵੇਂ ਕਿ ਤੁਸੀਂ ਪਿੱਛੇ ਆਓ, ਮੈਂ ਤੁਹਾਨੂੰ ਦਿਖਾ ਦਵਾਂ।
ਹਾਂਜੀ।
ਜੇ ਆਪਾਂ ਗੱਲ ਕਰੀਏ ਇਹਦੇ ਵਿੱਚ 3 ਪੁਆਇੰਟ ਦੀ ਸੈਟਿੰਗ ਦਿੱਤੀ ਹੋਈ ਹੈ ਕੰਪਨੀ ਨੇ।
ਅੱਛਾ ਜੀ।
ਠੀਕ ਹੈ ਜੀ, ਹੁਣ ਇਸ ਪੁਆਇੰਟ ਦੇ ਉੱਤੇ ਇਹ ਅੱਡ ਸੈਟਿੰਗ ਆਏਗੀ, ਇਹਦੇ ਵਿੱਚ ਅੱਡ ਆਏਗੀ, ਤੇ ਆਹ ਜਿਹੜਾ ਲਾਸਟ ਪੁਆਇੰਟ ਹੈ ਇਹਦੇ ਵਿੱਚ ਅੱਡ ਸੈਟਿੰਗ ਆਏਗੀ।
ਹਾਂਜੀ, ਠੀਕ ਹੈ।
ਠੀਕ ਹੈ ਜੀ, ਜਾਣੀ ਕਿ ਹੁਣ ਜਿਹੜੀਆਂ ਇਹ ਸੈਟਿੰਗਾਂ ਦੇ ਨਾਲ ਆਪਾਂ ਗੱਲ ਕਰੀਏ, ਜੇ ਇਸ ਪੁਆਇੰਟ ਦੇ ਉੱਤੇ ਕਰ ਦਿੱਤੀ ਜਾਵੇ, ਇਸ ਲਿੰਕ ਲੋਅਰ ਲਿੰਕ ਦੀ ਸੈਟਿੰਗ ਜੇ ਇੱਥੇ ਕਰ ਦਿੱਤੀ ਜਾਵੇ ਤਾਂ ਇਹ ਹੋਰ ਵੀ ਜ਼ਿਆਦਾ ਹਾਈਟ ਚੱਕੇਗਾ।
ਹਾਂਜੀ, ਫਿਰ ਹੋਰ ਚੱਕੂਗਾ।
ਜਾਣੀ ਇੱਕ ਆਮ ਕੋਈ ਵੀ ਜ਼ਿਮੀਂਦਾਰ ਆਪਦੀ ਲੋੜ ਦੇ ਮੁਤਾਬਕ ਜਿੱਥੇ ਜਿੰਨੀ ਹਾਈਟ ਚਾਹੀਦੀ ਆ, ਜਿੰਨੀ ਸੈਟਿੰਗ ਰੱਖਣਾ ਚਾਹੁੰਦਾ, ਇੱਕ ਨਾਰਮਲ ਜ਼ਿਮੀਂਦਾਰ ਵੀ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ। ਹੂੰ ਬਿਲਕੁਲ ਜੀ, ਬਿਲਕੁਲ।
ਬਿਲਕੁਲ
ਇਹ ਚੀਜ਼ ਵਧੀਆ ਕੀਤੀ ਹੈ ਕਿਉਂਕਿ ਕਈ ਵਾਰ ਜਿਹੜਾ ਹੁੰਦਾ ਕਸਟਮਰ ਕਿਸਾਨ ਹੁੰਦਾ, ਉਹਨੂੰ ਆ ਸੱਲ ਕਢਵਾਉਣੇ ਵੀ ਪੈ ਸਕਦੇ ਆ ਕਈ ਵਾਰ, ਪੈ ਜਾਂਦੇ ਆ ਨਾ, ਤੇ ਆਹ ਵੀ ਜਿਹੜਾ ਇਹ ਵੀ ਸੱਲ ਕਢਵਾਉਣਾ ਪੈ ਜਾਂਦਾ ਵਾ, ਪਰ ਇਹ ਵਧੀਆ ਕੀਤਾ ਹੋਇਆ ਇੱਕ।
ਜੀ, ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਹਾਂਜੀ
ਤੇ ਇਹਦੀ ਲਿਫਟ ਕਪੈਸਿਟੀ ਕਿੰਨੀ ਹੈ ਜੀ ਇਹਦੀ?
ਦੇਖੋ, ਇਹਦੀ ਲਿਫਟ ਕਪੈਸਿਟੀ ਹੈਗੀ ਆ ਜੀ ਭਾਜੀ 21 ਕੁਇੰਟਲ ਦੀ ਲਿਫਟ ਕਪੈਸਿਟੀ ਹੈ।
ਓਕੇ,
ਠੀਕ ਹੈ ਜੀ, ਜਾਣੀ ਕਿ ਇੱਕ ਕੰਪਨੀ ਨੇ ਆਪਸ਼ਨ ਦਿੱਤੀ ਹੋਈ ਹੈ, ਅਗਰ ਜੇ ਇਸ ਪੁਆਇੰਟ ਤੋਂ ਚੱਲੀਏ, ਫਸਟ ਵਾਲੇ ਪੁਆਇੰਟ ਤੋਂ ਚੱਲੀਏ, ਠੀਕ ਹੈ ਜੀ, ਇੱਥੋਂ 1800 kg, ਠੀਕ ਹੈ ਜੀ, ਇੱਥੇ ਆ ਜਾਂਦੀ ਹੈਗੀ ਆ ਆਪਣੀ 2000 kg, ਤੇ ਇੱਥੇ 2100 kg ਦੀ ਜਾਣੀ ਕਿ ਜਿਹੜੀ ਲਿਫਟ ਕਪੈਸਿਟੀ ਆ ਜਾਂਦੀ ਆ।
ਹਾਂਜੀ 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 ਹਾਂਜੀ, 2100 kg। ਠੀਕ ਹੈ ਜੀ।
ਹਰ ਕੰਮ ਦੇ ਹਰ ਇੰਪਲੀਮੈਂਟ ਦੇ ਅਕੋਰਡਿੰਗ ਜਿੱਥੇ ਸੈਟਿੰਗ ਜ਼ਿਮੀਂਦਾਰ ਕਰਨਾ ਚਾਹੇ ਕਰ ਸਕਦਾ।
ਠੀਕ ਹੈ ਜੀ।
ਜੀ ਬਿਲਕੁਲ।
ਤੇ ਇਹਦੀਆਂ PTO ਸਪੀਡਾਂ ਜੀ?
PTO ਸਪੀਡਾਂ ਦੀ ਜੇ ਭਾਜੀ ਗੱਲ ਕਰੀਏ, ਇਹਦੇ ਵਿੱਚ ਦੋ ਮਤਲਬ ਵੇਰੀਐਂਟ ਆਉਂਦੇ ਆ, 540 ਦੇ ਨਾਲ ਰਿਵਰਸ ਮਾਡਲ।
ਹਾਂਜੀ।
ਠੀਕ ਹੈ ਜੀ, ਜੇ ਜ਼ਿਮੀਂਦਾਰ ਕੋਈ ਕਹਿੰਦਾ ਵੀ ਮੈਂ ਰਿਵਰਸ ਦੀ ਨਹੀਂ ਲੋੜ ਹੈਗੀ, 540 ਦੇ ਨਾਲ ਹੀ 750 ਚੱਕਰ ਜਿਹੜੀ ਡੂਅਲ ਸਪੀਡ PTO ਉਹ ਆਪਾਂ ਨੂੰ ਅਵੇਲੇਬਲ ਹੈਗੀ ਹੈ।
ਹਾਂਜੀ, ਓਕੇ ਜੀ।
ਜਿਹੜਾ ਜਾਣੀ ਕਿ ਮਾਡਲ ਦੀ ਰਿਕੁਆਇਰਮੈਂਟ ਜ਼ਿਮੀਂਦਾਰ ਨੂੰ ਹੈਗੀ ਹੈ, ਉਹ ਮਾਡਲ ਉਹ ਲੈ ਸਕਦਾ।
ਠੀਕ ਹੈ ਜੀ।
ਠੀਕ ਹੈ ਜੀ। ਔਰ ਸਭ ਤੋਂ ਵੱਡੀ ਗੱਲ ਹੋਰ ਇੱਕ ਜੇ ਮੈਂ ਗੱਲ ਕਰਾਂ ਇਸੇ ਮਾਡਲ ਦੇ ਵਿੱਚ ਹੀ,
ਹਾਂਜੀ,
ਕੁਛ ਜ਼ਿਮੀਂਦਾਰ ਕਹਿੰਦੇ ਆ ਜੇ ਸਾਨੂੰ ਡੂਅਲ ਸਪੀਡ ਵੀ ਚਾਹੀਦਾ ਪਲੱਸ ਰਿਵਰਸ ਵੀ ਚਾਹੀਦਾ।
ਹਾਂਜੀ।
ਉਹਨਾਂ ਲਈ ਕੰਪਨੀ ਨੇ ਇੱਕ ਐਡ ਔਨ ਐਕਸਟਰਾ ਜਾਣੀ ਕਿ ਦਿੱਤਾ ਹੋਇਆ ਆ। ਆਹ ਪਲੇਟ ਖੋਲਦੀ ਆ, ਜਿਵੇਂ ਆਪਾਂ ਰੋਟਾਵੇਟਰ ਦੀ ਪਲੇਟ ਖੋਲ ਕੇ ਗਰਾਰੀ ਬਦਲੀ ਦੀ ਆ, ਇਹਦੀਆਂ ਦੋ ਗਰਾਰੀਆਂ ਬਦਲ ਕੇ, ਠੀਕ ਹੈ ਜੀ, 750 ਵਾਲਾ ਮਾਡਲ ਹੀ ਰਿਵਰਸ ਮਾਡਲ ਹੋ ਜਾਂਦਾ।
ਗਰਾਰੀ ਬਦਲ ਗਿਆ। ਹਾਂਜੀ, ਓਕੇ ਜੀ।
ਜਾਣੀ ਕਿ ਸਾਨੂੰ ਕੋਈ ਜ਼ਿਆਦਾ ਚੇਂਜਸ ਕਰਨ ਦੀ ਲੋੜ ਨਹੀਂ ਹੈ।
ਹਾਂਜੀ।
ਜਦੋਂ ਸਾਡਾ ਰਿਵਰਸ ਮਾਡਲ ਦੇ ਲਈ, ਮਤਲਬ ਰਿਵਰਸ PTO ਦੇ ਲਈ ਸਾਨੂੰ ਰਿਕੁਆਇਰ ਆ tractor ਤਾਂ ਅਸੀਂ ਰਿਵਰਸ ਦੀ ਗਰਾਰੀ ਪਾ ਸਕਦੇ ਹਾਂ।
ਚਾਹੀਦਾ, ਹਾਂਜੀ।
ਜਦੋਂ ਸਾਨੂੰ ਮੰਨ ਲਓ ਵੀ ਅਸੀਂ ਡੂਅਲ ਸਪੀਡ ਤੇ ਚਲਾਉਣਾ ਸੀਜ਼ਨ ਦੀ ਸੀਜ਼ਨ, ਉਦੋਂ ਉਹ ਖੋਲ ਕੇ ਤਾਂ ਆਪਾਂ ਉਸ ਸੀਜ਼ਨ ਦੇ ਉੱਤੇ 750 ਦੇ ਉੱਤੇ ਚਲਾ ਸਕਦੇ ਹਾਂ।
ਹਾਂਜੀ, ਠੀਕ ਹੈ ਜੀ।
ਬਿਲਕੁਲ।
ਵਧੀਆ ਵਧੀਆ, ਇੱਕ ਬਹੁਤ ਵਧੀਆ ਫੀਚਰ ਹੈ ਇਹ ਵੀ ਆਪਾਂ ਨੂੰ ਤਿੰਨ ਤਰ੍ਹਾਂ ਦੀ PTO ਮਿਲ ਗਈ ਆ।
ਬਿਲਕੁਲ ਜੀ, ਬਿਲਕੁਲ।
ਹਨਾ ਜੀ।
ਇਹਦੇ ਵਿੱਚ ਜੇ ਗੱਲ ਕਰਾਂ ਮਤਲਬ ਦੂਸਰੇ ਫੀਚਰਾਂ ਦੀ ਇੰਜਣ ਦੇ ਵਿੱਚ, ਜਿਵੇਂ ਬਲੈਂਸਰ ਸ਼ਾਫਟਾਂ ਉਹ ਸਾਡੇ ਹਰ ਇੱਕ ਮਾਡਲ ਦੇ ਵਿੱਚ ਆਉਂਦੀਆਂ ਆ।
ਹਾਂਜੀ।
ਠੀਕ ਹੈ ਜੀ। ਫੁੱਲ ਸਿੰਕਰੋਮੈਸ਼ 12 ਪਲੱਸ 4 ਸਪੀਡਾਂ ਦੇ ਵਿੱਚ, ਜਾਣੀ ਫੁੱਲੀ ਸਿੰਕਰੋਮੈਸ਼ ਦੇ ਵਿੱਚ, ਉਹ ਸਾਡਾ ਚਾਹੇ ਕੋਈ ਛੋਟੀ HP ਤੋਂ ਵੱਡੀ HP ਤੱਕ ਜਾਏਗਾ, ਜਿਹੜੇ ਇਹ ਫੀਚਰ ਆ ਉਹ ਉਹਨਾਂ ਨੂੰ ਮਿਲਣਗੇ ਹੀ ਮਿਲਣਗੇ।
ਮਿਲਣਗੇ।
ਇਹ ਨਹੀਂ ਹੈ ਕਿ ਮਤਲਬ ਅਸੀਂ ਉਹ ਫੀਚਰ ਨਹੀਂ ਦੇਵਾਂਗੇ, ਹਰ ਇੱਕ ਮਾਡਲ ਦੇ ਵਿੱਚ ਇਹ ਫੀਚਰ ਅਵੇਲੇਬਲ ਆ।
ਬਿਲਕੁਲ ਜੀ।
ਜੀ।
ਬਾਕੀ ਸਾਇਲੈਂਟ ਬਹੁਤ ਜ਼ਿਆਦਾ ਬਣਾ ਦਿੱਤਾ ਜੀ। ਸਾਇਲੈਂਟ ਤਾਂ ਐਂ ਲੱਗਦਾ ਜਿਵੇਂ ਹੁਣ ਕੋਲ ਦੀ ਐਂ ਜੇ ਲੰਘਦਾ tractor ਤਾਂ ਐਂ ਲੱਗਦਾ ਜਿਵੇਂ ਕਾਰ ਲੰਘ ਕੇ ਗਈ ਹੁੰਦੀ ਆ।
ਜੀ ਬਿਲਕੁਲ ਬਿਲਕੁਲ।
ਇਹ ਹੁਣ ਕਿੰਨੇ ਚੱਕਰਾਂ ਤੇ ਕਰ ਦਿੱਤਾ ਬਾਈ ਜੀ?
ਇਹ ਬਾਈ ਜੀ ਇਸ ਵੇਲੇ 1100 ਚੱਕਰ ਦੇ ਉੱਤੇ ਆ ਜੀ tractor.
ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਦੇਖੋ ਪਏ ਜਾਣੀ ਕਿ ਜਿਹੜਾ ਕੁਆਇਨ ਹੈ ਉਹ ਆਪਣਾ ਪੂਰਾ ਬੈਲੈਂਸ ਬਣਾ ਕੇ ਖੜਾ ਹੋਇਆ ਹੈ।
ਬਿਲਕੁਲ ਜੀ, ਸਹੀ ਆ ਬਾਈ ਜੀ। ਜਿਵੇਂ ਆਪਣਾ ਇਹ 2 ਵੀਲ ਦੇ ਵਿੱਚ ਹੈ ਤੇ 4 ਵੀਲ ਦੇ ਵਿੱਚ ਵੀ ਇਹ tractor ਆਉਂਦਾ ਹੈ ਨਾ ਜੀ?
ਹਾਂਜੀ ਹਾਂਜੀ, ਦੋਨੇ ਮਾਡਲਾਂ ਦੇ ਵਿੱਚ ਆਉਂਦਾ। ਇਹ 2 ਵੀਲ ਆ ਤੇ ਆਹ 4 ਵੀਲ tractor ਖੜਾ ਆ।
ਹਾਂਜੀ।
ਤੇ ਇਹਦੇ ਵਿੱਚ ਬੈਵਲ ਗੇਅਰ ਟੈਕਨੋਲੋਜੀ ਜਿਹੜੀ ਆ ਸਭ ਤੋਂ ਵੱਧ ਕਟਾਈ ਆ ਆਪਣੀ HP segment ਦੇ ਵਿੱਚ।
ਅੱਛਾ ਜੀ।
ਤੇ ਦੂਸਰੇ ਨੰਬਰ ਤੇ ਇਹ ਜਿਹੜਾ tractor ਆ, ਦੁਨੀਆ ਦਾ ਪਹਿਲਾ tractor ਐਸਾ ਆ ਜਿਹੜਾ ਚਾਸੀ ਤੇ ਬਣਿਆ ਆ।
ਹਾਂਜੀ, ਓਕੇ।
ਜਿਹੜਾ ਇੰਜਣ ਇਹਦਾ ਚਾਸੀ ਤੇ ਰੱਖ ਹੋਏ ਆ।
ਹਾਂਜੀ।
ਮਤਲਬ ਕਿ ਦੂਜੀਆਂ ਕੰਪਨੀਆਂ ਦੇ ਇੰਜਣ ਸਿੱਧੇ ਰੱਖੇ ਹੁੰਦੇ ਆ, ਚਾਸੀ ਦੇ ਉੱਤੇ ਗੱਡੀਆਂ ਵਾਂਗ ਰੱਖਿਆ।
ਹਾਂ, ਵੀ ਜਿਵੇਂ ਮੰਨ ਲਓ ਜਿਵੇਂ ਟੋਚਨ ਵਗੈਰਾ ਕਿਤੇ ਪੈਂਦੀ ਆ, ਜਿਵੇਂ tractor ਆਪਾਂ ਕਹਿੰਦੇ ਵੀ ਜੋੜ ਖੁੱਲ ਗਿਆ ਹਨਾ।
ਇਹ ਛੇਤੀ ਟੁੱਟਦਾ ਨਹੀਂ। ਹਾਂ, ਉਹਦੇ ਲਈ ਡਬਲ ਸਪੋਰਟ ਦਿੱਤੀ ਹੋਈ ਆ, ਇੱਕ ਅੰਦਰ ਆ, ਇੱਕ ਬਾਹਰ ਆ।
ਹਾਂਜੀ, ਠੀਕ ਹੈ।
ਠੀਕ ਹੈ ਜੀ, ਇਹਦਾ ਬਹੁਤ ਬੈਨੀਫਿਟ ਆ ਜ਼ਿਮੀਂਦਾਰ ਨੂੰ।
ਹਾਂਜੀ। ਤੇ ਇਹਦੀ ਆਪਾਂ ਕਟਾਈ ਵੀ ਕਰਕੇ ਦਿਖਾਈਏ?
ਹਾਂਜੀ, ਕਟਾਈ ਵੀ ਕਰਕੇ ਦਿਖਾ ਦਿਓ।
ਕਿਆ ਬਾਤ ਹੈ ਜੀ, ਵਾਕਿਆ ਦੂਹਰਾ ਹੋ ਜਾਂਦਾ ਇਹ ਤਾਂ।
ਹਾਂਜੀ।
ਤੇ ਇਹਦਾ ਜਿਹੜਾ ਇਹ ਹਿੱਸਾ ਵੀ ਕੁਛ ਖਾਸ ਆ ਨਾ ਜੀ, ਇਹ ਚ ਪਾਣੀ ਵਗੈਰਾ ਜਿਵੇਂ ਕੱਦੂ ਦੇ ਵਿੱਚ ਚੱਲਦੇ ਜਾਂ ਕਦੋਂ?
ਹਾਂਜੀ, ਕੱਦੂ ਦੇ ਵਿੱਚ ਜਿੱਦਾਂ ਇਹਦਾ ਹਿੱਸਾ ਪੂਰਾ ਫੁੱਲੀ ਸੀਲਡ ਆ।
ਹਾਂਜੀ।
ਇਹ ਬੈਵਲ ਗੇਟ ਟੈਕਨੋਲੋਜੀ kubota Japan ਦੀ ਆ ਔਰ ਇਹਦੇ ਵਿੱਚ ਇੱਕ ਵੀ ਬੂੰਦ ਪਾਣੀ ਦੀ ਨਹੀਂ ਜਾ ਸਕਦੀ।
ਹਾਂਜੀ। ਠੀਕ ਹੈ।
ਤੁਸੀਂ ਇਹਨੂੰ ਕੱਦੂ ਕਰਕੇ ਸਿਰਫ ਆ ਨਿੱਪਲਾਂ ਦਿੱਤੀਆਂ ਤੇ ਗਰੀਸ ਕਰਨੀ ਆ, ਹੋਰ ਕੁਝ ਨਹੀਂ ਕਰਨਾ।
ਓਕੇ ਜੀ। ਠੀਕ ਹੈ ਜੀ।
ਹਾਂਜੀ
ਬਾਈ ਜੀ, ਇੱਕ ਚੀਜ਼ ਹੋਰ ਬਹੁਤ ਮੇਨ ਹੁੰਦੀ ਹੈ ਟਰੈਕਟਰਾਂ ਦੇ ਵਿੱਚ, ਜਦੋਂ ਵੀ ਕੋਈ ਵੀ tractor ਆਉਂਦਾ ਵਾ ਮਾਰਕੀਟ ਦੇ ਵਿੱਚ ਆ ਜਾਂਦਾ ਵਾ, ਉਸ ਤੋਂ ਬਾਅਦ ਕਈ ਵਾਰ ਕੋਈ ਸਪੇਅਰ ਪਾਰਟ ਦੀ ਲੋੜ ਜਦੋਂ ਪੈਂਦੀ ਆ ਤੇ ਉਦੋਂ ਸਪੇਅਰ ਪਾਰਟ ਕਹਿੰਦੇ ਵੀ ਹਜੇ ਕੰਪਨੀ ਚੋਂ ਮੰਗਵਾਵਾਂਗੇ ਜਾਂ ਕਈ ਚੀਜ਼ਾਂ ਦਾ ਨਹੀਂ ਮਿਲਦਾ ਵੀ ਨਹੀਂਗਾ।
ਹਾਂਜੀ
ਤੇ ਆਪਣੇ ਇਹਨਾਂ ਟਰੈਕਟਰਾਂ ਬਾਰੇ ਸਪੇਅਰ ਪਾਰਟ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਭਾਜੀ, ਸਪੇਅਰ ਪਾਰਟ ਦੀ ਗੱਲ ਇਦਾਂ ਆ, ਜਦੋਂ ਕੰਪਨੀ ਡੀਲਰਸ਼ਿਪ ਦਿੰਦੀ ਆ ਨਾ, ਪਹਿਲਾਂ ਸਪੇਅਰ ਪਾਰਟ ਬਿੱਲ ਹੁੰਦਾ, ਉਸ ਤੋਂ ਬਾਅਦ tractor ਬਿੱਲ ਹੁੰਦੇ ਆ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਸਾਡੇ ਕੋਲੇ ਜਦੋਂ 2022 ਚ ਏਜੰਸੀ ਖੋਲੀ ਸੀ ਨਾ, ਜਦ ਦੇ ਸਪੇਅਰ ਪਾਰਟ ਇਉਂ ਦੇ ਇਉਂ ਪਏ ਆ, ਕੋਈ ਕਦੀ ਕਿਸੇ ਸਪੇਅਰ ਪਾਰਟ ਦੀ ਸਾਨੂੰ ਲੋੜ ਨਹੀਂ ਪਈ, ਪਰ ਸਾਡੇ ਕੋਲ ਅਵੇਲੇਬਲ ਹੁੰਦੇ ਆ।
ਹਾਂਜੀ। ਅੱਛਾ ਜੀ। ਠੀਕ ਆ।
ਇਹ ਦੇਖੋ 2022 ਦੀ ਪੈਕਿੰਗ ਆ, ਸਾਡੇ ਕੋਲ ਜਦ ਦੇ ਸਪੇਅਰ ਪਾਰਟ ਪਏ ਆ, ਕਿਤੇ ਯੂਜ਼ ਹੀ ਨਹੀਂ ਹੋਏ।
ਹਾਂਜੀ।
ਇਹ tractor ਦੀ ਕੁਆਲਿਟੀ ਇੰਨੀ ਵਧੀਆ ਕਿ ਖਰਾਬ ਹੀ ਨਹੀਂ ਹੁੰਦਾ।
ਓਕੇ। ਠੀਕ ਹੈ।
ਹਾਂਜੀ।
ਇੱਕ ਆ ਬਾਈ ਹੁਣੀ ਆ ਰਬੜ, ਇਹ ਰਬੜ ਕਾਹਦੀ ਆ ਇਹ?
ਇਹ ਰਬੜ ਪਾਰਟ ਜਿੱਦਾਂ ਮਤਲਬ ਕਿ ਪਾਈਪ ਹੁੰਦੇ, ਫਿਊਲ ਪਾਈਪ ਹੁੰਦੇ ਆ, ਉਹ ਵੀ ਕਦੇ ਸਾਨੂੰ ਲੋੜ ਨਹੀਂ ਪਈ ਬਦਲਣ ਦੀ।
ਹਾਂਜੀ। ਅੱਛਾ, ਇਹ ਵੀ 2022 ਦਾ ਹੀ ਆ।
22 ਦਾ ਹੀ ਪਿਆ।
ਠੀਕ ਹੈ।
ਹਾਂਜੀ।
ਵੀ ਕੁਆਲਿਟੀ ਇੰਨੀ ਵਧੀਆ।
ਕੁਆਲਿਟੀ ਇੰਨੀ ਵਧੀਆ ਹੈ।
ਅੱਛਾ ਜੀ। ਵੀ ਹੁਣ ਤੱਕ ਤੁਸੀਂ 2022 ਤੋਂ, ਜਿਵੇਂ ਤੁਸੀਂ ਤਾਂ ਕਿਹਾ ਵੀ ਪਹਿਲਾਂ ਇੱਕ ਸਾਲ ਪਹਿਲਾਂ ਤੁਸੀਂ, ਮੈਂ ਤੁਹਾਨੂੰ 2021 ਤੋਂ ਕਹੂੰਗਾ ਕਿਉਂਕਿ ਇੱਕ ਸਾਲ ਪਹਿਲਾਂ ਤੁਸੀਂ ਖੁਦ tractor ਚਲਾਇਆ ਇੱਕ, ਤੇ 21 ਤੋਂ ਲੈ ਕੇ ਤੁਹਾਨੂੰ ਲੱਗਦਾ ਵੀ ਫਿਰ ਇਕੱਲੀ ਸਰਵਿਸ ਦੀ ਲੋੜ ਪੈਂਦੀ ਹੈ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ। ਕੱਲੀ ਸਰਵਿਸ ਦੀ ਲੋੜ ਪੈਂਦੀ ਆ, ਜਾਂ ਕਿਤੇ ਮਾੜੀ ਮੋਟੀ ਕਿਸੇ ਦੀ ਛੋਟੀ ਮੋਟੀ ਸੀਲ ਲੀਕ ਹੁੰਦੀ ਆ, ਉਹ ਵੀ ਕੋਈ ਕਿਤੇ ਧਾਗਾ ਫਸ ਗਿਆ ਚੱਕੇ 'ਚ ਜਾਂ ਕੁਛ ਹੋ ਗਿਆ, ਉਹਦੇ ਕਰਕੇ।
ਹਾਂਜੀ। ਓਕੇ।
ਹੋਰ ਕੋਈ extra spare part major problem ਨਹੀਂ ਕੋਈ ਆਈ ਅੱਜ ਤੱਕ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇਹ ਬਹੁਤ ਜਾਣੀ ਕਿ ਖਾਸ ਗੱਲ ਆ, ਤੇ ਇਹ ਸਪੇਅਰ ਪਾਰਟ ਵੀ ਇਹੀ ਤਾਂ ਹੀ ਲੈ ਕੇ ਆਂਦਾ ਖੇਤ ਦੇ ਵਿੱਚ ਕਿ ਵੀ ਇਹ ਦਿਖਾ ਸਕੀਏ ਵੀ 2022 ਦਾ ਸਪੇਅਰ ਪਾਰਟ ਸਾਡੇ ਕੋਲ ਉਵੇਂ ਦਾ ਉਵੇਂ ਪਿਆ, ਉਸੇ ਮਾਰਕੇ ਦੇ ਵਿੱਚ ਪਿਆ ਵਾ।
ਉਵੇਂ ਦਾ ਉਵੇਂ ਪਿਆ ਜੀ। ਹਾਂਜੀ, ਉੱਦਾਂ ਹੀ ਪਿਆ, ਲੱਗਦਾ ਹੀ ਨਹੀਂਗਾ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ,
ਇਹ ਬਹੁਤ ਵਧੀਆ ਗੱਲ ਆ ਜੀ ਇਸ tractor ਬਾਰੇ ਕਹੀਏ ਤਾਂ।
ਬਿਲਕੁਲ।